ਜਿੰਨੇ ਵੀ ਦੁਨੀਆ ਦੇ ਵਿੱਚ ਤਕੜੇ ਵਧੀਆ ਤੋਂ ਵਧੀਆ ਪਲੇਅਰ ਹੋਏ ਨੇ, ਉਹ ਸਾਰੇ ਜਾਂ ਤਾਂ ਗਰੀਬ ਘਰਾਂ ਦੇ ਹੀ ਨੇ ਜਾਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਨਾ।
ਸਾਡਾ ਕੋਚ ਕਹਿੰਦਾ ਹੁੰਦਾ ਸੀ, ਤੂੰ ਮਾੜਾ ਜਿਹਾ ਖਾ ਲਾ, ਕੁਛ ਨਹੀਂ ਹੁੰਦਾ।
ਇਹ ਸਪੋਰਟਸ ਦੇ ਵਿੱਚ ਵੀ ਨਸ਼ੇ ਵਾਲੇ ਫੜੇ ਜਾਂਦੇ ਨੇ। ਉੱਥੋਂ ਹੀ ਬਸ ਕਦੇ ਸੋਚੇ ਨਹੀਂ ਡਰੱਗ ਬਾਰੇ, ਬਸ ਮਿਹਨਤ ਹੀ ਸੋਚੀ ਹੈ। ਬਸ ਉਸੇ 2-3 ਘੰਟਿਆਂ ਨੇ ਅੱਜ ਮੈਨੂੰ ਇਹ ਕਾਮਨਵੈਲਥ ਜਾਂ ਓਸ਼ੀਆਨਾ ਖੇਡਾਂ ਵਿੱਚ ਗੋਲਡ ਮੈਡਲ ਦਵਾਏ।
ਆਪਣੇ ਖਿਡਾਰੀਆਂ ਦਾ ਇੱਥੇ ਮਾਣ ਬਹੁਤ ਹੁੰਦਾ ਜਦੋਂ ਆ ਗਿਆ ਵੀ ਉਹ ਫਲਾਣੇ ਪਿੰਡ ਵਾਲਾ ਖਿਡਾਰੀ ਆ ਗਿਆ ਜੀ, ਉਹ ਪਹਿਲਵਾਨ ਆ ਗਿਆ ਜੀ, ਉਹ ਕਬੱਡੀ ਖਿਡਾਰੀ ਆ ਗਿਆ।
ਕਬੱਡੀ ਕੋਈ ਇੰਟਰਨੈਸ਼ਨਲ ਸਪੋਰਟਸ ਨਹੀਂ ਹੈਗੀ, ਇਹ ਸਿਰਫ punjab ਪੱਧਰ ਦੀ ਹੀ ਗੇਮ ਹੈ। ਤੁਸੀਂ ਬਾਹਰਲੇ ਦੇਸ਼ਾਂ ਜਾਂਦੇ ਆ, ਕਿਸੇ ਵੀ ਗੋਰੇ, ਕਾਲੇ ਜਾਂ ਚਾਈਨੀਜ਼ ਨੂੰ ਕੁਛ ਨਹੀਂ ਪਤਾ ਕਬੱਡੀ ਕੀ ਹੁੰਦੀ ਹੈ। ਮੈਂ ਚਾਹੁੰਦਾ ਕਿ ਮੈਂ ਵਰਲਡ ਗੇਮ ਦੇ ਵਿੱਚ ਜਾਵਾਂ ਅਤੇ ਉੱਥੋਂ ਗੋਲਡ ਮੈਡਲ ਜਿੱਤਾਂ।
Press the bell icon and never miss a video from newsnumber.com.
News number ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ anmol sarao ਤਹਿ ਦਿਲ ਤੋਂ ਸਵਾਗਤ ਕਰਦਾ। ਤੁਹਾਨੂੰ ਸਾਰਿਆਂ ਨੂੰ ਅਦਬ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡਾ ਇਸ ਅਦਾਰੇ ਦੇ ਵਿੱਚ ਕੰਮ ਕਰਦਿਆਂ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਅਜਿਹੀਆਂ ਸ਼ਖਸੀਅਤਾਂ ਦੇ ਰੂਬਰੂ ਕਰਵਾਇਆ ਜਾਵੇ ਜਿਨ੍ਹਾਂ ਨੇ ਆਪਣੇ ਕੰਮਾਂ ਕਰਕੇ ਆਪਣੇ ਮਾਪਿਓ ਦਾ, ਖੁਦ ਦਾ ਤੇ ਆਪਣੇ ਦੇਸ਼ ਦਾ ਨਾਮ ਉੱਚਾ ਕੀਤਾ। ਅੱਜ ਅਸੀਂ ਜ਼ਿਲ੍ਹਾ ਮੋਹਾਲੀ ਦੇ ਵਿੱਚ ਪੈਂਦੇ ਪਿੰਡ ਘੜੂਆਂ ਦੇ ਵਿੱਚ ਆਏ ਹੋਏ ਹਾਂ। ਘੜੂਆਂ ਆਪਣੇ ਇਤਿਹਾਸ ਕਰਕੇ ਦੁਨੀਆ ਭਰ ਦੇ ਵਿੱਚ ਮਸ਼ਹੂਰ ਆ। ਘੜੂਆਂ ਪਿੰਡ ਆਪਣੇ ਮੰਦਿਰਾਂ ਕਰਕੇ, ਗੁਰਦੁਆਰਿਆਂ ਕਰਕੇ ਤੇ BS Dhanoa ਜੀ ਜੋ ਏਅਰ ਮਾਰਸ਼ਲ ਚੀਫ ਨੇ, ਉਹਨਾਂ ਕਰਕੇ ਮਸ਼ਹੂਰ ਆ। ਅੱਜ ਅਸੀਂ ਇਸ ਪਿੰਡ ਵਿੱਚ ਤਾਂ ਆਏ ਹੋਏ ਹਾਂ ਕਿ ਅੱਜ ਅਸੀਂ ਜਿਸ ਨੌਜਵਾਨ ਦੇ, ਜਿਸ ਖਿਡਾਰੀ ਦੇ ਤੁਹਾਨੂੰ ਰੂਬਰੂ ਕਰਵਾਉਣਾ, ਉਹਨਾਂ ਦਾ ਨਾਮ ਹੈ ਜੀ ishar singh Bhandari. Ishar Singh Bhandari ਬਾਰੇ ਜੇ ਮੈਂ ਥੋੜ੍ਹਾ ਜਿਹਾ ਦੱਸਾਂ ਤਾਂ ਉਹਨਾਂ ਨੇ new zealand ਦੇ ਵਿੱਚ ਇੱਕ ਵੱਖਰਾ ਰਿਕਾਰਡ ਜੋ power lifting ਦੇ ਵਿੱਚ ਸਿਰਜਿਆ ਤੇ ਆਪਣੇ ਸਾਰੇ ਪੰਜਾਬੀਆਂ ਦਾ ਨਾਮ ਉੱਚਾ ਕੀਤਾ। ਤੇ ਬਾਈ ਜੀ ਉਹਨਾਂ ਦਾ ਸਵਾਗਤ ਕਰਾਂਗੇ ਤੇ ਇਹਨਾਂ ਦੇ ਨਾਲ ਕਰਾਂਗੇ ਗੱਲਾਂ ਵੀ ਇਹਨਾਂ ਨੇ power lifting ਕਿੱਦਾਂ ਜੁਆਇਨ ਕੀਤੀ ਤੇ ਕਿਵੇਂ ਇਹ ਕਿਹੜੇ-ਕਿਹੜੇ ਖਿਤਾਬ ਜਿੱਤ ਚੁੱਕੇ ਨੇ ਤੇ ਇਹਨਾਂ ਦੀ ਜ਼ਿੰਦਗੀ ਦੇ ਬਾਰੇ ਹੋਰ ਵੀ ਢੇਰ ਸਾਰੀਆਂ ਗੱਲਾਂ ਕਰਾਂਗੇ। ਬਾਈ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਾਰਿਆਂ ਨੂੰ, ਤੁਹਾਨੂੰ ਅਤੇ ਤੁਹਾਡੀ ਸਾਰੀ ਟੀਮ ਨੂੰ ਸਾਡੇ ਪਿੰਡ ਆਉਣ 'ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ, ਤੇ newsnumber ਤੇ ਤੁਹਾਡਾ ਸਵਾਗਤ ਹੈ ਵੀਰੇ।
Thank you, thank you ਸਾਡੇ ਪਿੰਡ ਆਉਣ 'ਤੇ ਅਤੇ ਮੇਰੀ ਇੰਟਰਵਿਊ ਕਰਨ ਲਈ।
ਹਾਂ, ਤੇ ਬਾਈ ਜੀ, ਜਿਹੜਾ ਤੁਹਾਡੀ ਸ਼ੁਰੂਆਤ ਦੀ ਜੇ ਮੈਂ ਗੱਲ ਕਰਾਂ ਤਾਂ ਭਾਜੀ ਪਹਿਲਾਂ ਤੁਸੀਂ ਕਿੱਥੇ ਪੜ੍ਹੇ, ਕਿਹੜੇ ਸਕੂਲ ਦੇ ਵਿੱਚ, ਕਿੱਥੋਂ ਤੁਸੀਂ ਵਿੱਦਿਆ ਹਾਸਲ ਕੀਤੀ, ਫਿਰ new zealand ਦੇ ਵਿੱਚ ਕਿਹੜੇ ਸੰਨ ਦੇ ਵਿੱਚ ਚਲੇ ਗਏ?
ਛੋਟੇ ਹੁੰਦੇ ਮੈਂ ਆਪਣੇ ਪਿੰਡ ਹੀ ਅਕਾਲ ਪਬਲਿਕ ਸਕੂਲ ਹੈ ਸਾਡੇ ਬਾਹਰ ਪਿੰਡ ਦੇ, ਉੱਥੇ ਪੜ੍ਹਿਆ ਅਤੇ ਉਹ ਤੋਂ ਬਾਅਦ ਹਾਈ ਸਕੂਲ ਮੈਂ ਕੁਰਾਲੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪੜ੍ਹਿਆ ਅਤੇ ਉੱਥੋਂ ਫਿਰ ਮੈਂ ਪਲੱਸ 2 ਕਰਕੇ ਆਪਣਾ new zealand ਪੜ੍ਹਨ ਲਈ ਚਲੇ ਗਿਆ ਸੀ।
ਤੇ new zealand ਤੁਸੀਂ ਸਟੱਡੀ ਵੀਜ਼ੇ 'ਤੇ ਗਏ ਸੀ, ਹੈ ਨਾ?
ਹਾਂਜੀ, new zealand ਮੈਂ ਪੜ੍ਹਨ ਗਿਆ ਸੀ।
ਪੜ੍ਹਨ ਗਏ ਸੀ। ਤੇ ਬਾਈ ਜਿਹੜਾ ਇਹ ਖੇਡਾਂ ਦੇ ਨਾਲ ਜਿਹੜਾ ਆਪਾਂ ਕਹਿ ਦਈਏ ਖਿਡਾਰੀ ਬਣਨ ਦਾ ਜਿਹੜਾ ਜੋਸ਼ ਸੀਗਾ, ਉਹ ਕਿੱਥੋਂ ਆਇਆ? ਮਤਲਬ ਉਹ ਜਜ਼ਬਾ ਕਿੱਥੋਂ ਆਇਆ ਵੀ ਆਪਾਂ ਖਿਡਾਰੀ ਬਣਦੇ ਹਾਂ?
ਖੇਡਾਂ ਨਾਲ ਪਿਆਰ ਮੇਰਾ ਬਚਪਨ ਤੋਂ ਹੀ ਹੈ। ਛੋਟੇ ਹੁੰਦੇ ਸਰੀਰ ਬਣਾਉਣ ਦਾ, ਬੋਡੀ ਬਣਾਉਣ ਦਾ ਸ਼ੌਂਕ ਸਭ ਨੂੰ ਹੀ ਹੁੰਦਾ, ਉਹ ਮੈਨੂੰ ਵੀ ਸੀ। ਅਤੇ ਜਦੋਂ ਸਕੂਲੇ ਪੜ੍ਹਦਾ ਸੀ ਉਦੋਂ ਫਾਦਰ ਸਾਹਿਬ ਨੇ ਐਥਲੈਟਿਕਸ ਕਰਨ ਲਾ ਤਾ ਅਤੇ ਉਦੋਂ ਐਥਲੈਟਿਕਸ ਦੇ ਵਿੱਚ ਮੈਂ ਬੈਸਟ ਐਥਲੀਟ ਰਿਹਾ ਜ਼ੋਨ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਫਸਟ ਆਇਆ, punjab ਤੱਕ ਸਟੇਟ ਦੇ ਵਿੱਚ ਵੀ ਖੇਡਿਆ ਜਦੋਂ ਕਿ ਮੇਰੀ ਚੌਥੀ ਪੋਜੀਸ਼ਨ ਆਈ।
ਅੱਛਾ ਜੀ।
ਇਹ ਸਾਰੀਆਂ ਟਰੋਫੀਜ਼ ਦੇਖ ਸਕਦੇ ਹੋ, ਮੈਂ ਇੱਥੇ ਹੀ ਜਿੱਤੀਆਂ ਨੇ।
ਅਤੇ ਉਸ ਤੋਂ ਮਗਰੋਂ ਜਦੋਂ ਮੈਂ new zealand ਚਲੇ ਗਿਆ, ਫਿਰ ਮੈਂ ਕਬੱਡੀ ਖੇਡਣ ਲੱਗ ਗਿਆ। ਮੇਰੇ ਗੋਡੇ ਸੱਟ ਵੱਜੀ, ਜਿਹਦੇ ਕਰਕੇ ਮੇਰਾ ਆਪਰੇਸ਼ਨ ਹੋਇਆ, ਮੇਰੇ ਲਿਗਾਮੈਂਟ ਟੁੱਟ ਗਿਆ ਸੀ ਉਦੋਂ ਕਬੱਡੀ ਖੇਡਦੇ ਦਾ। ਉਦੋਂ ਫਿਰ ਉਹ ਤੋਂ ਮਗਰੋਂ ਜਦੋਂ ਮੈਂ ਰਿਕਵਰੀ ਦੇ ਟਾਈਮ 'ਚ ਫਿਰ ਮੈਂ ਅਪਰ ਬਾਡੀ ਜ਼ਿਆਦਾ ਕਰਦਾ ਸੀ ਟ੍ਰੇਨਿੰਗ, ਕਿਉਂਕਿ ਲੱਤਾਂ ਕਮਜ਼ੋਰ ਸੀ ਜ਼ਿਆਦਾ ਉਦੋਂ। ਅਤੇ ਕਰਦੇ ਕਰਦੇ ਜਦੋਂ ਇੱਕ ਉੱਥੋਂ ਦਾ ਹੀ ਕੋਈ ਬਹੁਤ ਮਸ਼ਹੂਰ ਪਾਵਰ ਲਿਫਟਰ ਸੀ, ਉਹ ਸਾਡੀ ਜਿੰਮ 'ਚ ਹੀ ਆਉਂਦਾ ਸੀਗਾ। ਉਹਨੇ ਮੈਨੂੰ ਪੁੱਛਿਆ ਕਿ ਤੇਰਾ ਸਰੀਰ ਚੰਗਾ, ਤੇਰਾ ਭਾਰ ਹੌਲਾ ਲੱਗਦਾ, ਤੂੰ ਵਜ਼ਨ ਜ਼ਿਆਦਾ ਚੱਕਦਾ, ਕਿਉਂਕਿ ਜ਼ਿਆਦਾ ਟ੍ਰੇਨਿੰਗ ਅਪਰ ਬਾਡੀ ਦੀ ਹੁੰਦੀ, ਘੱਟ ਨੀਚੇ ਘੱਟ ਕਰਦੇ ਲੱਤਾਂ ਦੀ। ਉਹਨੇ ਫਿਰ ਮੈਨੂੰ ਹੱਲਾਸ਼ੇਰੀ ਦਿੱਤੀ ਕਿ ਤੂੰ, ਗੋਰਾ ਸੀ ਉੱਧਰ ਦਾ ਸੀ ਉਹ, ਕਿ ਤੂੰ power lifting ਕਿਉਂ ਨਹੀਂ ਕਰਦਾ? ਤਾਂ ਉੱਥੋਂ 2011 ਤੋਂ ਮੇਰੀ ਸ਼ੁਰੂਆਤ ਹੋਈ power lifting ਦੇ ਵਿੱਚ।
ਤੁਸੀਂ ਆਪਣੇ ਜਵਾਬ ਦੇ ਵਿੱਚ ਦੱਸ ਹੀ ਦਿੱਤਾ। ਵੈਸੇ ਮੈਂ ਇਹੀ ਪੁੱਛਣਾ ਸੀ ਵੀ ਐਥਲੈਟਿਕ ਤੇ power lifting ਦੇ ਵਿੱਚ ਬਹੁਤ ਫਾਸਲਾ ਆਪਾਂ ਕਹੀਏ, ਉੱਧਰ ਭੱਜਣਾ ਪੈਂਦਾ, ਇੱਧਰ ਆਪਾਂ ਕਹਿ ਦਈਏ ਜ਼ੋਰ ਅਜਮਾਇਸ਼ ਦਿਖਾਉਣੀ ਪੈਂਦੀ ਹੈ।
ਹਾਂਜੀ ਹਾਂਜੀ
ਉਹ ਤੁਸੀਂ ਦੱਸ ਹੀ ਦਿੱਤਾ ਵੀ ਤੁਹਾਡਾ ਲਿਗਾਮੈਂਟ ਟੁੱਟਿਆ, ਫਿਰ ਤੁਸੀਂ ਇੱਧਰ power lifting ਵਾਲੀ ਸਾਈਡ ਆ ਗਏ, ਹਨਾ। ਤੇ ਵੀਰ ਜੀ, ਜਦੋਂ power lifting ਕਿਹੜੇ ਕਿਹੜੇ ਤੁਸੀਂ ਖਿਤਾਬ ਨੇ ਜਿਹੜੇ ਤੁਸੀਂ ਜਿੱਤੇ? ਤੇ power lifting ਦੇ ਵਿੱਚ ਇਹ ਤਾਂ ਹੈ ਨਹੀਂਗਾ ਵੀ ਤੁਸੀਂ ਇੱਕ ਦਿਨ ਜਿੰਮ ਗਏ ਤਾਂ ਅਗਲੇ ਦਿਨ ਤੁਸੀਂ power lifting ਦਾ ਕੰਪੀਟੀਸ਼ਨ ਲੜ ਲਿਆ, ਹਨਾ।
ਹਾਂਜੀ ਹਾਂਜੀ।
ਤੇ ਕਿੰਨੀ ਕੁ ਆਪਾਂ ਕਹਿ ਦਈਏ ਮਿਹਨਤ ਤੇ ਮਸ਼ੱਕਤ ਕਰਨੀ ਪਈ?
ਮਿਹਨਤ ਤਾਂ ਉਦੋਂ ਤੋਂ ਹੀ ਜਾਰੀ ਜਦੋਂ ਮੈਂ ਐਥਲੈਟਿਕਸ ਕਰਦਾ ਸੀ। ਜਿੰਮ ਵੀ ਉਦੋਂ ਵੀ ਜਾਂਦੇ ਸੀ, ਉਹਨਾਂ ਚੈਸਟ ਦੀ ਐਕਸਰਸਾਈਜ਼ਾਂ ਲਾਉਣੀਆਂ, ਸਕੁਆਟਸ ਲਾਉਣੀਆਂ। ਉੱਥੋਂ ਜਦੋਂ ਗਿਆ ਫਿਰ 2011 ਤੋਂ 2012 ਤੱਕ ਮੈਂ ਸਿਰਫ weight ਹੀ ਲਾਇਆ, ਕਿਉਂਕਿ ਭੱਜਣਾ ਬੰਦ ਹੋ ਗਿਆ ਸੀ ਆਪਰੇਸ਼ਨ ਕਰਕੇ। ਉਸ 'ਤੇ ਮਗਰੋਂ 2012 ਦੇ ਵਿੱਚ ਮੈਂ ਪਹਿਲਾ ਆਕਲੈਂਡ ਚੈਂਪੀਅਨਸ਼ਿਪ ਲਈ ਆਪਣਾ ਅਪਲਾਈ ਕੀਤਾ, ਰਜਿਸਟਰ ਹੋਇਆ ਫੈਡਰੇਸ਼ਨ ਦੇ ਵਿੱਚ। ਪਹਿਲਾ ਕੰਪੀਟੀਸ਼ਨ ਮੈਂ ਆਕਲੈਂਡ ਚੈਂਪੀਅਨਸ਼ਿਪ ਲਈ ਕੀਤਾ। ਤਿਆਰੀ ਕੀਤੀ 4-5 ਮਹੀਨੇ, ਪਰ ਮੇਰੀ ਸੈਕਿੰਡ ਪਲੇਸ ਆਈ ਪਹਿਲੀ ਵਾਰ, ਪਹਿਲੀ ਆਕਲੈਂਡ ਚੈਂਪੀਅਨਸ਼ਿਪ ਕੰਪੀਟੀਸ਼ਨ ਦੇ ਵਿੱਚ 2012 ਦੇ ਵਿੱਚ ਪਹਿਲੀ ਵਾਰ। ਉਸੇ ਸਾਲ ਮੈਂ ਹੋਰ ਤਿਆਰੀ ਕੀਤੀ, ਨੈਕਸਟ ਕੰਪੀਟੀਸ਼ਨ 10 ਮਹੀਨੇ ਬਾਅਦ ਆਇਆ ਅਤੇ ਉਹ 10 ਮਹੀਨੇ ਮੈਂ ਟ੍ਰੇਨਿੰਗ ਰੋਜ਼ 2-2.5 ਘੰਟੇ ਕੀਤੀ ਰੋਜ਼। 10 ਮਹੀਨੇ ਕਰਕੇ ਫਿਰ ਮੇਰੀ ਇੰਪਰੂਵਮੈਂਟ ਬਹੁਤ ਜ਼ਿਆਦਾ ਹੋ ਗਈ, ਕਿਉਂਕਿ ਪ੍ਰੋਪਰ ਟ੍ਰੇਨਿੰਗ ਮਿਲਣ ਲੱਗ ਗਈ। ਉਹ ਤੋਂ ਮੈਂ ਨਾਰਥ ਆਈਲੈਂਡ ਚੈਂਪੀਅਨਸ਼ਿਪ ਦੇ ਵਿੱਚ ਫਿਰ ਮੈਂ ਗੋਲਡ ਮੈਡਲ ਜਿੱਤਿਆ ਅਤੇ ਨੈਸ਼ਨਲ ਲਈ ਸਿਲੈਕਟ ਹੋਇਆ, ਅਤੇ ਉਦੋਂ ਫਿਰ ਨੈਸ਼ਨਲ ਦੇ ਵਿੱਚ ਵੀ ਮੈਨੂੰ ਗੋਲਡ ਮੈਡਲ ਹੀ ਮਿਲਿਆ।
ਅੱਛਾ, ਤੇ 2014 ਦੇ ਵਿੱਚ ਫਿਰ ਤੁਸੀਂ?
ਹਾਂਜੀ। 2013 ਦੇ ਵਿੱਚ ਫਿਰ ਮੈਂ ਹੋਰ ਸਟਰੋਂਗ ਹੋ ਗਿਆ, ਇੱਕ ਸਾਲ ਹੋਰ ਮਿਲ ਗਿਆ ਟ੍ਰੇਨਿੰਗ ਕਰਨ ਨੂੰ, ਅਤੇ ਉਦੋਂ ਫਿਰ ਮੈਂ new zealand ਦਾ ਅੰਡਰ 74 weight category ਦੇ ਵਿੱਚ ਮੈਂ ਗੋਲਡ ਮੈਡਲ ਜਿੱਤਿਆ ਅਤੇ ਨੈਸ਼ਨਲ ਰਿਕਾਰਡ ਬਣਾਇਆ ਉੱਥੇ 137 ਕਿਲੋ ਦੀ ਬੈਂਚ ਪ੍ਰੈਸ ਲਗਾ ਕੇ। ਅਤੇ ਉੱਦਾਂ ਹੀ ਫਿਰ 2014 ਦੇ ਵਿੱਚ ਫਿਰ ਮੈਂ ਉਹੀ ਰਿਕਾਰਡ, ਆਪਣਾ ਹੀ ਰਿਕਾਰਡ ਦੁਬਾਰਾ ਤੋੜਿਆ, 140 ਕਿਲੋ ਬੈਂਚ ਪ੍ਰੈਸ ਚੱਕ ਕੇ 3 ਕਿਲੋ ਦੇ ਨਾਲ।
ਅੱਛਾ।
ਇੱਦਾਂ ਹੀ ਫਿਰ 2013 ਦੇ ਵਿੱਚ ਜਦੋਂ 2012 ਦੇ ਕੰਪੀਟੀਸ਼ਨ ਮੈਂ ਨੈਸ਼ਨਲ ਰਿਕਾਰਡ ਜਦੋਂ ਫਸਟ ਆਇਆ, ਮੇਰੀ ਸਿਲੈਕਸ਼ਨ ਆਲਰੇਡੀ ਹੋ ਗਈ ਸੀ, ਕੁਆਲੀਫਾਈ ਹੋ ਗਿਆ ਸੀ ਮੈਂ ਕਾਮਨਵੈਲਥ ਖੇਡਸ ਦੇ ਲਈ, ਜੋ ਕਿ 2013 ਦੇ ਵਿੱਚ ਆਕਲੈਂਡ ਸ਼ਹਿਰ new zealand ਦੇ ਵਿੱਚ ਹੀ ਹੋਈਆਂ ਸੀ।
ਹਾਂਜੀ।
ਅਤੇ ਉਦੋਂ ਕਾਮਨਵੈਲਥ ਦੇ ਵਿੱਚ ਜਿੰਨੀਆਂ ਵੀ ਕੰਟਰੀਆਂ ਆਉਂਦੀਆਂ ਨੇ, ਸਾਰੀਆਂ ਖੇਡਣ ਆਉਂਦੀਆਂ ਨੇ, ਅਤੇ ਉਹਦੇ ਵਿੱਚ ਮੈਂ ਵੀ ਹਿੱਸਾ ਲਿੱਤਾ ਅਤੇ ਮੇਰੀ ਸੈਕਿੰਡ ਪਲੇਸ ਆਈ ਉਦੋਂ ਕਾਮਨਵੈਲਥ ਖੇਡਾਂ ਦੇ ਵਿੱਚ। ਅਤੇ ਹੋਰ ਛੋਟੇ ਆਕਲੈਂਡ ਦਾ ਰਿਕਾਰਡ ਬਣਾਇਆ ਜਾਂ ਨੈਸ਼ਨਲ ਰਿਕਾਰਡ ਬਣਾਏ 15 'ਚ, 16 'ਚ, 17, 2017 ਦੇ ਵਿੱਚ ਫਿਰ ਮੈਂ ਇੱਕ ਸਾਲ ਗੈਪ ਲਿੱਤਾ। ਫਿਰ ਮੈਂ new zealand ਤੋਂ ਆਸਟ੍ਰੇਲੀਆ ਮੂਵ ਹੋ ਗਿਆ ਅਤੇ 2018 ਦੇ ਵਿੱਚ ਮੈਂ ਆਪਣੀ ਫੇਰ ਰਿਟਰਨ ਕੀਤੀ, ਜਦੋਂ ਕਿ ਮੈਂ ਆਪਣੀ ਟ੍ਰੇਨਿੰਗ ਨਹੀਂ ਛੱਡੀ ਉਹ ਸਾਲ। ਉਹ ਸਾਲ 2017 ਵਿੱਚ ਟ੍ਰੇਨਿੰਗ ਜਾਰੀ ਰਹੀ, ਪਰ ਮੈਂ ਕੋਈ ਕੰਪੀਟੀਸ਼ਨ ਨਹੀਂ ਲੜਿਆ। ਫਿਰ ਜਦੋਂ ਮੈਂ ਕਿ ਟ੍ਰੇਨਿੰਗ 100% ਨਹੀਂ, ਫਿਰ ਮੈਂ ਘਟਾ ਕੇ 80% ਟ੍ਰੇਨਿੰਗ ਕਰਦਾ ਸੀ। ਅਤੇ ਫਿਰ 2018 ਦੇ ਵਿੱਚ ਟ੍ਰੇਨਿੰਗ ਫਿਰ ਦੁਬਾਰਾ ਤੋਂ ਸ਼ੁਰੂ ਉੱਦਾਂ ਹੀ ਹੋ ਗਈ ਅੰਡਰ ਕੋਚਿੰਗ। ਅਤੇ 2018 ਦੇ ਵਿੱਚ ਮੈਂ ਫਿਰ ਮੈਲਬਨ ਚੈਂਪੀਅਨਸ਼ਿਪ ਜਿੱਤੀ, ਉਹ 'ਤੇ ਮੈਂ ਫਿਰ ਉਸ ਤੋਂ ਬਾਅਦ ਮੇਰੀ ਸਿਲੈਕਸ਼ਨ ਹੋ ਗਈ ਨੈਸ਼ਨਲ ਦੇ ਲਈ। ਫਿਰ ਨੈਸ਼ਨਲ ਦੇ ਵਿੱਚ ਫਿਰ ਮੈਂ ਗੋਲਡ ਮੈਡਲ ਜਿੱਤਿਆ ਆਸਟ੍ਰੇਲੀਆ 'ਚ। ਫਿਰ ਮੇਰੀ ਸਿਲੈਕਸ਼ਨ ਹੋਈ ਓਸ਼ੀਆਨਾ, ਜੋ ਕਿ ਸਿਮਿਲਰ ਟੂ ਏਸ਼ੀਅਨ ਖੇਡਸ, ਇੱਥੇ ਏਸ਼ੀਅਨ ਖੇਡਾਂ ਨੇ ਜੋ ਉਹ ਬਿਲਕੁਲ ਸੇਮ ਨਹੀਂ।
ਏਸ਼ੀਅਨ ਜਿਹਦੇ ਆਪਾਂ ਕਹਿ ਦਈਏ ਏਸ਼ੀਆਈ ਖੇਡਾਂ ਹੁੰਦੀਆਂ ਨੇ, ਏਸ਼ੀਅਨ ਗੇਮਸ। ਹੂੰ ਹੂੰ ਓਸ਼ੀਆਨਾ
ਓਸ਼ੀਆਨਾ new zealand, ਆਸਟ੍ਰੇਲੀਆ ਓਸ਼ੀਆਨਾ ਦੇ ਵਿੱਚ ਆਉਂਦਾ, ਆਪਾਂ ਏਸ਼ੀਆ ਵਿੱਚ ਆਉਂਦੇ ਹਾਂ।
ਏਸ਼ੀਆ ਦੇ ਵਿੱਚ ਹੁੰਦਾ।
ਅਤੇ ਉਦੋਂ ਮੈਂ ਗੋਲਡ ਮੈਡਲ ਜਿੱਤਿਆ ਓਸ਼ੀਆਨਾ ਖੇਡਾਂ ਦੇ ਵਿੱਚ। ਦੂਜੀ ਪਲੇਸ 'ਤੇ ਇੱਕ ਛੋਟਾ ਜਿਹਾ ਆਈਲੈਂਡ ਹੈ, ਉੱਥੇ ਦਾ ਮੁੰਡਾ ਆਇਆ ਨਾਰੂ, ਉੱਥੋਂ ਦਾ ਸੈਕਿੰਡ ਪਲੇਸ, ਅਤੇ ਥਰਡ ਪਲੇਸ 'ਤੇ new zealand ਦਾ ਮੁੰਡਾ ਉਹ ਆਇਆ। ਮੇਰੀ ਪਹਿਲੀ ਪਲੇਸ, ਪਹਿਲੇ ਸਥਾਨ 'ਤੇ ਆਇਆ ਮੈਂ।
ਬਾਈ ਤੁਹਾਡੀਆਂ ਗੱਲਾਂ ਸੁਣ ਕੇ ਹਨਾ ਮੈਨੂੰ ਦੋ ਗੱਲਾਂ ਤਾਂ ਕਲੀਅਰ ਹੋ ਗਈਆਂ ਵੀ ਇੱਕ ਪਹਿਲੀ ਗੱਲ ਤਾਂ ਵੀ ਜ਼ਿੰਦਗੀ ਦੇ ਵਿੱਚ ਜੇ ਤੁਹਾਡੇ ਕਈ ਵਾਰੀ ਤੁਹਾਨੂੰ ਨਿਰਾਸ਼ਾ ਦੇਖਣ ਨੂੰ ਮਿਲੇ ਹਨਾ, ਜੇ ਕਈ ਵਾਰੀ ਤੁਸੀਂ ਤਾਂ ਗਿਰ ਗਏ ਤਾਂ ਤੁਸੀਂ ਦੁਬਾਰਾ ਵੀ ਉੱਠ ਸਕਦੇ ਹੋ।
ਹਾਂਜੀ।
ਤੇ ਦੂਜੀ ਗੱਲ, ਤੁਹਾਡਾ ਮੁਕਾਬਲਾ ਮੈਨੂੰ ਨਹੀਂ ਲੱਗਦਾ ਵੀ ਕਿਸੇ ਪਲੇਅਰ ਨਾਲ ਸੀ, ਤੁਹਾਡਾ ਮੁਕਾਬਲਾ ਤੁਹਾਡੇ ਖੁਦ ਨਾਲ ਸੀਗਾ। ਤੁਸੀਂ ਕਿਹਾ ਮੈਂ ਆਪਣੇ ਹੀ ਰਿਕਾਰਡ ਤੋੜ ਕੇ ਫਿਰ ਆਪਣਾ ਫਿਰ ਨਵਾਂ ਰਿਕਾਰਡ ਬਣਾਇਆ ਹਨਾ। ਤੇ ਤੀਜੀ ਗੱਲ ਬਾਈ ਜੀ ਵੀ ਗੋਲਡ ਮੈਡਲ ਨੇ ਜਿਹੜੇ ਮੈਨੂੰ ਲੱਗਦਾ ਉਹ ਤੁਹਾਡੇ ਪਿੱਛੇ ਭੱਜਦੇ ਸੀ ਹਨਾ, ਵੀ ਤੁਸੀਂ ਗੋਲਡ ਮੈਡਲ ਦੇ ਪਿੱਛੇ ਨਹੀਂ, ਕਿਉਂਕਿ ਤੁਸੀਂ ਇੰਨੇ ਗੋਲਡ ਮੈਡਲ, ਜਦੋਂ ਅਸੀਂ ਸਕੂਲ ਦੇ ਵਿੱਚ ਗੇਮਾਂ ਖੇਡਦੇ ਹੁੰਦੇ ਸੀ ਸਾਨੂੰ ਐ ਹੁੰਦਾ ਸੀ ਸਾਡਾ ਬ੍ਰੌਂਜ਼ ਜਿਹੜਾ ਉਹੀ ਮੈਡਲ ਆ ਜੇ ਹਨਾ, ਤੇ ਗੋਲਡ ਮੈਡਲਾਂ ਦਾ ਇੱਥੇ ਤੁਸੀਂ ਮੈਨੂੰ ਲੱਗਦਾ ਟਰੱਕ ਭਰ ਰੱਖਿਆ ਹੋਣਾ ਗੋਲਡ ਮੈਡਲਾਂ ਦਾ ਤਾਂ।
ਨਹੀਂ, ਝੜੀ ਲੱਗ ਗਈ ਸੀ ਗੋਲਡ ਮੈਡਲਾਂ 'ਤੇ। ਹਾਂਜੀ
ਹਾਂ, ਝੜੀ ਲੱਗ ਗਈ। ਤੇ ਦੂਜੀ ਗੱਲ ਬਾਈ ਜੀ, ਜਦੋਂ ਹੁਣ ਤੁਸੀਂ ਕੰਟੀਨਿਊ ਰੱਖਦੇ ਹੋ ਹਨਾ, ਗੇਮ ਰੱਖਦੇ ਹੋ ਕੰਟੀਨਿਊ, ਤਾਂ ਇਹਦੇ ਲਈ ਤੁਹਾਨੂੰ ਟਾਈਮ ਬਹੁਤ ਦੇਣਾ ਪੈਂਦਾ।
ਹਾਂਜੀ
ਤੇ new zealand ਤੁਸੀਂ ਗਏ, ਸਟੂਡੈਂਟ ਵੀਜ਼ੇ ਤੇ ਗਏ, ਤਾਂ ਫਿਰ ਉਹ ਚੀਜ਼ਾਂ ਨੂੰ ਕਿਵੇਂ ਮੇਨਟੇਨ ਕਰਦੇ ਸੀਗੇ, ਕਿੱਦਾਂ ਜਿਮ ਦੇ ਲਈ ਕਿੱਦਾਂ ਟਾਈਮ ਕੱਢਦੇ ਸੀ?
ਹਾਂਜੀ ਹਾਂਜੀ
ਕਿਉਂਕਿ ਆਪਾਂ ਨੂੰ ਸਟਰਗਲ ਬਹੁਤ ਹੁੰਦੀ ਹੈ ਉੱਥੇ ਜਾ ਕੇ, ਆਪਾਂ ਨੂੰ ਦਿਹਾੜੀਆਂ ਕਰਨੀਆਂ ਪੈਂਦੀਆਂ ਨੇ।
ਹਾਂਜੀ। ਸਟਰਗਲ ਤਾਂ ਸਭ ਨੂੰ ਹੀ ਕਰਨੀ ਪੈਂਦੀ ਹੈ, ਕਿਸੇ ਵੀ ਤਰ੍ਹਾਂ ਦਾ ਉਹ ਕੋਈ ਵੀ ਫੀਲਡ ਹੈ। ਜਦੋਂ ਮੈਂ ਗਿਆ ਉੱਥੇ, ਉਦੋਂ ਬਹੁਤ ਘੱਟ ਪੜ੍ਹਨ ਜਾਂਦੇ ਸੀਗੇ ਬੱਚੇ ਬਾਹਰਲੇ ਦੇਸ਼ਾਂ ਦੇ ਵਿੱਚ। ਉਦੋਂ ਜੋਬਸ ਦਾ ਥੋੜ੍ਹਾ ਈਜ਼ੀ ਹੁੰਦਾ ਸੀ, ਜੋਬ ਵਧੀਆ ਮਿਲ ਗਈ ਜਾਂਦੇ ਨੂੰ ਹੀ। ਪੈਟਰੋਲ ਪੰਪ 'ਤੇ ਪਹਿਲਾਂ ਮੈਂ ਕੰਮ ਕੀਤਾ, ਖੇਤਾਂ ਵਿੱਚ ਵੀ ਕੰਮ ਕੀਤਾ, ਪੈਟਰੋਲ ਸਟੇਸ਼ਨ 'ਤੇ ਵੀ ਕੀਤਾ, ਪਾਰਟ ਟਾਈਮ ਕੰਮ ਕਰਦੇ ਸੀ।
ਕਿਉਂਕਿ ਹਰ ਇੱਕ ਸੋਚਦਾ ਕਿ ਬਹੁਤ ਵੱਡਾ ਪਲੇਅਰ ਬਣਨ ਲਈ 10 ਘੰਟੇ ਰੋਜ਼ ਟ੍ਰੇਨਿੰਗ ਚਾਹੀਦੀ ਹੈ, ਕਿ ਜਦੋਂ ਕਿ ਨਹੀਂ ਚਾਹੀਦੀ। ਹਰ ਇੱਕ ਬੰਦਾ ਐਕਸਕਿਊਜ਼ ਲੱਭਦਾ ਕਿਸੇ ਚੀਜ਼ ਲਈ, ਮੇਰੇ ਤਾਂ ਮਾਂ ਬਾਪ ਮੈਨੂੰ ਪੈਸੇ ਨਹੀਂ ਗੇ ਦਿੰਦੇ, ਇਹਨਾਂ ਨੂੰ ਤਾਂ ਗਵਰਨਮੈਂਟ ਹੈਲਪ ਕਰਦੀ। ਉੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜਿੰਨੇ ਜਿੰਨੇ ਵੀ ਦੁਨੀਆ ਦੇ ਵਿੱਚ ਤਕੜੇ ਵਧੀਆ ਤੋਂ ਵਧੀਆ ਪਲੇਅਰ ਹੋਏ ਨੇ, ਉਹ ਸਾਰੇ ਜਾਂ ਤਾਂ ਗਰੀਬ ਘਰਾਂ ਦੇ ਹੀ ਨੇ ਜਾਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਨਾ। ਕੋਈ ਸ਼ਾਰਟਕਟ ਨਹੀਂ ਹੈਗਾ ਸਕਸੈਸ ਹੋਣ ਲਈ ਲਾਈਫ 'ਚ। ਬਾਕੀ ਤੁਸੀਂ ਐਕਸਕਿਊਜ਼ ਜਿੰਨੇ ਮਰਜ਼ੀ ਬਣਾ ਲਓ, ਜੇ ਤੁਸੀਂ ਕੁਝ ਨਹੀਂ ਕਰਨਾ ਤਾਂ ਨਹੀਂ ਕਰਨਾ, ਜੇ ਤੁਸੀਂ ਕੁਝ ਕਰਨਾ ਤਾਂ ਉਹ ਤੁਸੀਂ ਮਿੱਥ ਕੇ ਚੱਲੋਗੇ ਤਾਂ ਤੁਸੀਂ ਜ਼ਰੂਰ ਹਾਸਲ ਕਰੋਗੇ। ਅਤੇ ਹਰ ਇੱਕ ਚੀਜ਼ ਨੂੰ ਹਾਸਲ ਕਰਨ ਲਈ ਤੁਸੀਂ ਕੁਛ ਵੀ ਬਣਨਾ ਜਾਂ ਕੁਛ ਕਰਨਾ ਦਿਖਾਉਣਾ, ਉਹ 5 ਤੋਂ 10 ਸਾਲ ਦਾ ਸਫ਼ਰ ਜ਼ਰੂਰ ਹੈ। ਫਲ ਜਿਹੜਾ ਉਹ 5 ਤੋਂ 10 ਸਾਲ ਮਗਰੋਂ ਹੀ ਮਿਲਣਾ ਸ਼ੁਰੂ ਹੋਊਗਾ। ਉਹ ਤੋਂ ਪਹਿਲਾਂ ਤੁਸੀਂ ਜੇ ਕੋਈ ਸ਼ਾਰਟਕਟ ਕਰਕੇ, ਕੋਈ ਖਿਡਾਰੀ ਡਰੱਗ ਕਰਕੇ ਖੇਡਦਾ, ਇਹ ਸਪੋਰਟਸ ਹੈ ਜਿਹੜੀ ਇਹ ਡਰੱਗ ਫਰੀ ਹੈ, ਇਹਦੇ ਵਿੱਚ ਮੇਰੇ ਡਰੱਗ ਟੈਸਟ ਵੀ ਹੁੰਦੇ ਨੇ, ਕੋਈ ਡਰੱਗ ਨਹੀਂ ਕਰ ਸਕਦੇ ਤੁਸੀਂ ਇਹਦੇ ਵਿੱਚ। ਅਤੇ ਸ਼ਾਰਟਕਟ ਤਾਂ ਸੋਚ ਹੀ ਨਹੀਂ ਸਕਦੇ ਕੁਛ ਕਰਨ ਲਈ ਕਿ ਡਰੱਗ ਕਰਕੇ ਜ਼ਿਆਦਾ ਤਕੜੇ ਹੋ ਜਾਵਾਂਗੇ ਜਾਂ ਇੱਦਾਂ।
ਤੁਹਾਡੀ ਮਿਹਨਤ ਸਾਰਿਆਂ ਨੂੰ ਦਿਖਣੀ ਹੈ ਉਹ ਤਾਂ।
ਹਾਂਜੀ, ਇਹ ਇੰਟਰਨੈਸ਼ਨਲ ਲੈਵਲ 'ਤੇ ਗਵਰਨਮੈਂਟ ਫੰਡਡ ਗੇਮ ਹੈ ਜਿਹਦੇ ਵਿੱਚ ਡਰੱਗ ਟੈਸਟ ਹੋਣਾ ਹੀ ਹੋਣਾ। ਤੁਸੀਂ ਝੂਠ, ਕਿਉਂਕਿ ਕੰਟਰੀ ਦੀ ਰੈਪੂਟੇਸ਼ਨ ਹੈ। ਜਦੋਂ ਤੁਸੀਂ ਡਰੱਗ ਨਹੀਂ ਕਰਦੇ, ਤੁਸੀਂ 5 ਸਾਲ ਜਾਂ 10 ਸਾਲ ਮਿਹਨਤ ਕਰਦੇ ਆ ਤਾਂ ਉਹਦਾ ਜਿਹੜਾ ਰਿਜ਼ਲਟ ਹੈ ਉਹ ਤੁਹਾਨੂੰ ਆਪਣੇ ਆਪ ਦਿਖਣਾ ਸ਼ੁਰੂ ਹੋ ਜਾਊਗਾ ਨਾ।
power lifting ਦੀ ਜੇ ਮੈਂ ਗੱਲ ਕਰਾਂ ਤਾਂ ਤੁਸੀਂ ਕਿਹਾ ਵੀ ਟੈਸਟ ਹੁੰਦੇ ਨੇ, ਸਾਡੇ ਜਗ੍ਹਾ ਜਗ੍ਹਾ ਦੇ ਉੱਤੇ ਟੈਸਟ ਹੁੰਦੇ ਨੇ, ਤਾਂ ਫਿਰ ਵੀ ਕਿਤੇ ਨਾ ਕਿਤੇ ਕੋਈ ਇਹੋ ਜਿਹੇ ਖਿਡਾਰੀ ਹੁੰਦੇ ਨੇ ਜੋ ਨਸ਼ੇ ਦੀ ਵਰਤੋਂ ਕਰਦੇ ਨੇ ਵੀ ਮੈਂ weight ਵੱਧ ਚੱਕ ਲੂੰਗਾ, ਕਿਉਂਕਿ ਤੁਸੀਂ ਇਹ ਲਾਈਨ ਨਾਲ ਜੁੜੇ ਹੋਏ, ਤੁਹਾਡਾ ਕੀ ਕਹਿਣਾ ਇਹਦੇ ਬਾਰੇ? ਤੁਸੀਂ ਦੇਖਿਆ ਕੋਈ ਇਹੋ ਜਿਹਾ ਖਿਡਾਰੀ?
ਨਸ਼ਾ, ਹਾਂਜੀ, ਨਸ਼ਾ ਹਰ ਇੱਕ ਗੇਮ ਦੇ ਵਿੱਚ ਹੈ। ਇਹ ਸਪੋਰਟਸ ਦੇ ਵਿੱਚ ਵੀ ਨਸ਼ੇ ਵਾਲੇ ਫੜੇ ਜਾਂਦੇ ਨੇ ਅਤੇ ਜਦੋਂ ਕੋਈ ਨਸ਼ੇ ਵਾਲਾ ਫੜਿਆ ਜਾਂਦਾ, ਉਹ ਉਸ ਉੱਤੇ ਵੀ 5 ਸਾਲ ਦਾ ਬੈਨ ਹੋ ਜਾਂਦਾ ਅਤੇ ਉਸ ਕੰਟਰੀ ਵੀ ਬੈਨ ਹੋ ਜਾਂਦੀ ਹੈ। ਸਾਰੀ ਕੰਟਰੀ 'ਚ ਕੋਈ ਪਲੇਅਰ ਨਹੀਂ ਗਾ ਖੇਡ ਸਕਦਾ ਇੰਟਰਨੈਸ਼ਨਲ ਸਪੋਰਟਸ ਦੇ ਵਿੱਚ। ਅਤੇ ਜਦੋਂ ਤੁਹਾਡੇ 5 ਸਾਲ ਤੁਹਾਡੇ 'ਤੇ ਬੈਨ ਹੋ ਗਏ, ਤੁਹਾਡੀ ਲਾਈਫ ਖਰਾਬ ਹੋ ਗਈ, ਕਿਉਂਕਿ ਤੁਸੀਂ ਹੋਰ ਕੁਛ ਕਰ ਨਹੀਂ ਸਕਦੇ। ਤੁਹਾਡਾ ਸਾਰਾ ਤੁਸੀਂ ਫਿਊਚਰ ਸੋਚਿਆ ਸੀ ਕਿ ਮੈਂ ਸਪੋਰਟਸਮੈਨ ਬਣ ਕੇ ਪੈਸੇ ਕਮਾਉਣੇ ਨੇ ਜਾਂ ਵੱਡਾ ਆਦਮੀ ਬਣਨਾ, ਪੜ੍ਹਾਈ ਵੀ ਛੱਡਤੀ ਤੁਸੀਂ, ਬਿਜ਼ਨਸਮੈਨ ਬਣਨ ਦੇ ਵੀ ਸੁਪਨੇ ਛੱਡਤੇ, ਤੁਸੀਂ ਪਲੇਅਰ ਬਣਨ ਦੇ ਰੱਖੇ ਸੀ, ਤੁਹਾਡਾ ਉਹ ਵੀ ਸੁਪਨਾ ਟੁੱਟ ਜਾਊਗਾ ਅਤੇ ਲਾਈਫ ਉੱਥੋਂ ਖਰਾਬ ਹੋ ਜਾਂਦੀ ਹੈ।
ਤੁਹਾਨੂੰ ਵੀ ਕਈ ਵਾਰੀ ਇਹ ਲਾਈਨ ਦੇ ਵਿੱਚ ਜਿਹੜੇ ਖਿਡਾਰੀ ਹੁੰਦੇ ਨੇ ਉਹ ਬਹੁਤ ਦੋਸ਼ ਦਿੰਦੇ ਨੇ ਆਪਣੇ ਕੋਚ ਨੂੰ, ਆਪਣੇ ਉਹਨਾਂ ਨੂੰ ਜਿਹੜੇ ਉਹਨਾਂ ਨੂੰ ਸਿਖਾਉਂਦੇ ਨੇ, ਕਹਿੰਦੇ ਉਹ ਅਸੀਂ ਨਸ਼ੇ ਤਾਂ ਲੱਗ ਗਏ ਜੀ ਸਾਨੂੰ ਕਿਉਂਕਿ ਸਾਡਾ ਕੋਚ ਕਹਿੰਦਾ ਹੁੰਦਾ ਸੀ ਤੂੰ ਮਾੜਾ ਜਿਹਾ ਖਾ ਲਾ, ਕੁਛ ਨਹੀਂ ਹੁੰਦਾ, ਆਹ ਮੈਚ ਕਰਕੇ। ਫਿਰ ਕਹਿੰਦੇ ਸਾਨੂੰ ਲੱਤ ਲੱਗ ਜਾਂਦੀ ਆ ਤੇ ਫਿਰ ਅਸੀਂ ਉਹੀ ਲਾਈਨ ਦੇ ਵਿੱਚ ਮਤਲਬ ਵੀ ਨਸ਼ੇ ਕਰਕੇ ਖੇਡਣ ਲੱਗ ਜਾਂਦੇ। ਤੁਹਾਨੂੰ ਵੀ ਕਿਸੇ ਨਾਲ ਕਿਸੇ ਨੇ ਕਿਹਾ ਹੋਵੇ ਵੀ ਯਾਰ ਤੂੰ ਵੀ ਆਹ ਖਾ ਕੇ weight ਚੱਕ ਕੇ ਦੇਖ ਲਾ?
ਹਾਂਜੀ, ਹੁੰਦਾ, ਪਰ ਮੇਰੀ ਸ਼ੁਰੂਆਤ ਹੀ ਇੱਦਾਂ ਦੇ ਇਨਸਾਨ ਨਾਲ ਜਿਹਨੇ ਮੇਰੀ ਕਰਵਾਈ। ਉਹ ਖੁਦ ਹੀ ਓਲੰਪਿਕ ਗੇਮਸ ਦੇ ਵਿੱਚ ਡਿਸੇਬਲ, ਉਹਦੀ 21 ਲੱਤ ਹੈ ਵੈਸੇ, ਉਹ 95 ਕਿਲੋ ਬੋਡੀ ਕੈਟਾਗਰੀ ਦੇ 240 ਕਿਲੋ ਦੀ ਬੈਂਚ ਪ੍ਰੈਸ ਲਾਉਂਦਾ ਸੀ। ਨੈਚੁਰਲ ਸੀ ਉਹ, ਕਿਉਂਕਿ ਉਹਦਾ ਓਬਵੀਅਸਲੀ ਡਰੱਗ ਟੈਸਟ, ਤੁਸੀਂ ਓਲੰਪਿਕ ਗੇਮਸ ਦੇ ਵਿੱਚ ਜਾਂਦੇ ਆ, ਤੁਹਾਡਾ ਡਰੱਗ ਟੈਸਟ ਹੋਣਾ ਹੀ ਹੋਣਾ।
ਮੇਰੀ ਸ਼ੁਰੂਆਤ ਹੀ ਇਸੇ ਇਨਸਾਨ ਨਾਲ ਹੋਈ ਜੀ ਜਿਹਨੇ ਕਿਤੇ ਕੀਤੇ ਨਹੀਂ ਡਰੱਗਸ। ਉੱਥੋਂ ਹੀ ਬਸ ਕਦੇ ਸੋਚੇ ਨਹੀਂ ਡਰੱਗ ਬਾਰੇ, ਬਸ ਮਿਹਨਤ ਹੀ ਸੋਚੀ ਹੈ। ਇੱਥੋਂ ਵੀ ਮਿਹਨਤ ਕੀਤੀ, ਉੱਥੇ ਜਾ ਕੇ ਮਿਹਨਤ ਕੀਤੀ ਅਤੇ ਪਤਾ ਵੀ ਸੀ ਮਿਹਨਤ ਦਾ ਹੀ ਫਲ ਮਿਲਣਾ। ਪਤਾ ਸੀ ਕਿ ਇੱਥੇ ਸ਼ਾਇਦ ਨਾ ਮਿਲੇ ਮਿਹਨਤ ਦਾ ਫਲ, ਪਰ ਬਾਹਰ ਉੱਥੇ ਜ਼ਰੂਰ ਮਿਲਦਾ ਅਤੇ ਮਿਲਿਆ ਮੈਨੂੰ ਜੀ।
ਬਾਈ ਜੀ, ਜਦੋਂ ਆਪਾਂ ਪਿੰਡਾਂ ਤੋਂ ਬਿਲੋਂਗ ਕਰਦੇ ਹਾਂ ਤਾਂ ਆਪਣੇ 'ਚ ਨਾ ਇਨਕਲਾਬੀ ਸੋਚ ਬਹੁਤ ਹੁੰਦੀ ਆ। ਆਪਾਂ ਪਹਿਲਾਂ ਤਾਂ ਬਹੁਤ ਚੀਜ਼ਾਂ ਮਿੱਥ ਲੈਂਦੇ ਹਾਂ, ਅਸੀਂ ਇੱਦਾਂ ਕਰਾਂਗੇ, ਉੱਦਾਂ ਕਰਾਂਗੇ, ਪਰ ਫਿਰ ਬਾਹਰਲੇ ਆਪਾਂ ਚਕਾਚੌਂਧ ਦੇ ਵਿੱਚ ਇਹੋ ਜਿਹੇ ਫਸ ਜਾਂਦੇ ਹਾਂ ਜਾਂ ਕਈ ਅਜਿਹੀਆਂ ਜੋਕਾਂ ਆਪਣੇ ਨਾਲ ਲੱਗ ਜਾਂਦੀਆਂ ਨੇ ਜਿਹੜੀਆਂ ਤੁਹਾਨੂੰ ਨਾ ਪੈਰ ਤਿਲਕ ਜਾਂਦਾ ਤੁਹਾਡਾ ਆਪਣੇ ਟੀਚੇ ਤੋਂ। ਕੀ Ishar Singh Bhandari ਉਹਨਾਂ ਨਾਲ ਵੀ ਇਹੋ ਜਿਹਾ ਹੋਇਆ ਵੀ ਆਪਣਾ ਉਹਨਾਂ ਨੂੰ ਵੀ ਮਤਲਬ ਵੀ ਗੇਮ ਤੁਹਾਡੀ ਚੱਲ ਹੀ ਰਹੀ ਸੀ, ਤੁਹਾਡਾ ਗੇਮ ਵੱਲ ਸੀ ਨਾ, ਤੁਹਾਡਾ ਨਿਸ਼ਾਨਾ ਗੇਮ ਸੀਗੀ, ਪਰ ਕਈ ਵਾਰੀ ਤੁਹਾਨੂੰ ਵੀ ਇਹੋ ਜਿਹੀਆਂ ਚੀਜ਼ਾਂ ਫੇਸ ਕਰਨੀਆਂ ਪਈਆਂ ਨੇ ਵੀ ਜਿਹਦੇ ਕਰਕੇ ਯਾਰ ਵੀ ਯਾਰ ਛੱਡ ਯਾਰ ਗੇਮ ਕੀ ਕਰਨਾ ਯਾਰ?
ਮੁਸ਼ਕਲਾਂ ਅਤੇ ਮੁਸੀਬਤਾਂ ਦਾ ਸਾਹਮਣਾ ਸਭ ਨੂੰ ਕਰਨਾ ਪੈਂਦਾ ਜੀ, ਮੈਨੂੰ ਵੀ ਆਇਆ ਸੀ, ਪਰ ਮੇਰੀ ਸੋਚ ਹੋ ਸਕਦਾ ਵੱਖਰੀ ਹੋਵੇ ਉਹ ਦੂਜਿਆਂ ਨਾਲ ਜਿਨ੍ਹਾਂ ਨੇ ਨਹੀਂ ਹਜੇ ਤੱਕ ਕੁਛ ਹਾਸਲ ਕੀਤਾ, ਕਿਉਂਕਿ ਕੁਛ ਲੋਕ ਸੋਚਦੇ ਨੇ ਕਿ ਕੰਮ ਕਰਨ ਗਏ ਹਾਂ, ਪੜ੍ਹਦੇ ਹਾਂ, ਪਰ ਸਾਨੂੰ 10 ਘੰਟਾ ਸੌਣਾ ਹੀ ਪੈਣਾ। ਮੈਂ ਆਪਣੇ ਆਪ ਨੂੰ ਦੱਸਿਆ ਕਿ ਮੈਨੂੰ 6.5 ਜਾਂ 7 ਘੰਟੇ ਤੋਂ ਵੱਧ ਸੌਣਾ ਨਹੀਂ ਚਾਹੀਦਾ, ਬਾਕੀ ਜਿਹੜੇ ਉਹ 3 ਘੰਟੇ ਉਹ ਸੌ ਰਹੇ ਨੇ, ਮੈਂ ਉਹਦੇ ਵਿੱਚ ਆਪਣੀ ਵਰਜਿਸ਼ ਕਰਾਂ ਜਾਂ ਕੁਛ ਵੀ ਹੈ ਨਾ ਮਿਹਨਤ ਕਰਾਂ। ਬਸ ਉਸੇ 2-3 ਘੰਟਿਆਂ ਨੇ ਅੱਜ ਮੈਨੂੰ ਇਹ ਕਾਮਨਵੈਲਥ ਜਾਂ ਓਸ਼ੀਆਨਾ ਖੇਡਾਂ ਵਿੱਚ ਗੋਲਡ ਮੈਡਲ ਦਵਾਏ।
ਜਦੋਂ ਆਪਣੇ ਇੱਥੇ punjab ਦੀ ਗੱਲ ਹੁੰਦੀ ਆ ਤਾਂ ਇੱਥੇ ਖਿਡਾਰੀਆਂ ਨੂੰ ਬਹੁਤ ਪਹਿਲਾਂ, ਜੇ ਆਪਾਂ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਘਿਓ ਦੇ ਲੋਕ ਪੀਪੇ ਦਿੰਦੇ ਸੀ, ਲੋਕ ਆਪਣੇ ਬਦਾਮ, ਦਾਖਾਂ, ਇਹੋ ਜਿਹੀਆਂ ਚੀਜ਼ਾਂ, ਜਦੋਂ ਰੁਪਈਆਂ ਦਾ ਨਹੀਂ ਸੀਗਾ ਦੌਰ ਹੈ ਨਾ, ਤਾਂ ਆਪਣੇ ਖਿਡਾਰੀਆਂ ਦਾ ਇੱਥੇ ਮਾਣ ਬਹੁਤ ਹੁੰਦਾ ਜਦੋਂ ਆ ਗਿਆ ਵੀ ਉਹ ਫਲਾਣੇ ਪਿੰਡ ਵਾਲਾ ਖਿਡਾਰੀ ਆ ਗਿਆ ਜੀ, ਉਹ ਪਹਿਲਵਾਨ ਆ ਗਿਆ ਜੀ, ਉਹ ਕਬੱਡੀ ਖਿਡਾਰੀ ਆ ਗਿਆ।
ਹਾਂਜੀ,
ਜਿਹੜੇ new zealand ਦੇ ਲੋਕ ਨੇ ਜਾਂ ਜਿਹੜੇ ਤੁਹਾਡੇ ਉਹ ਗੇਮ ਨੂੰ ਪਿਆਰ ਕਰਦੇ ਨੇ, ਉਹਨਾਂ ਦਾ ਤੁਹਾਡੇ ਪ੍ਰਤੀ ਕਿਹੋ ਜਿਹਾ ਰਿਐਕਸ਼ਨ ਹੁੰਦਾ ਨਾ ਵੀ ਯਾਰ ਇਹ ਪੰਜਾਬੀ ਮੁੰਡਾ ਤਾਂ ਇਹਨੇ ਜਿੱਤਿਆ, ਖਿਤਾਬ ਜਿੱਤਿਆ, ਕੀ ਉਹ ਤੁਹਾਡੀ ਗੇਮ ਨੂੰ ਐਪਰੀਸ਼ੀਏਟ ਕਰਦੇ ਨੇ?
ਐਪਰੀਸ਼ੀਏਟ ਹਜੇ ਤੱਕ ਤਾਂ ਨਹੀਂ ਕਿਸੇ ਨੇ ਕੀਤਾ ਜੀ, ਪੰਜਾਬੀਆਂ ਨੇ ਖਾਸ ਕਰਕੇ ਨਹੀਂ ਕੀਤਾ, ਕਿਉਂਕਿ ਪੰਜਾਬੀਆਂ ਦਾ ਜ਼ਿਆਦਾ ਫੋਕਸ ਹੈ ਕਬੱਡੀ ਉੱਤੇ, ਅਤੇ ਕਬੱਡੀ ਕੋਈ ਇੰਟਰਨੈਸ਼ਨਲ ਸਪੋਰਟਸ ਨਹੀਂ ਹੈਗੀ, ਇਹ ਸਿਰਫ punjab ਪੱਧਰ ਦੀ ਹੀ ਗੇਮ ਹੈ। ਜੋ ਤੁਸੀਂ ਸੁਣਦੇ ਟੂਰਨਾਮੈਂਟ ਦੇ ਇੰਟਰਨੈਸ਼ਨਲ ਵਿੱਚ ਇੰਨੇ ਮੱਲਾਂ ਮਾਰੇ ਨੇ, ਤੁਸੀਂ ਬਾਹਰਲੇ ਦੇਸ਼ਾਂ ਜਾਂਦੇ ਆ, ਕਿਸੇ ਵੀ ਗੋਰੇ, ਕਾਲੇ ਜਾਂ ਚਾਈਨੀਜ਼ ਨੂੰ ਕੁਛ ਨਹੀਂ ਪਤਾ ਕਬੱਡੀ ਕੀ ਹੁੰਦੀ ਹੈ, ਅਤੇ ਫਿਰ ਵੀ ਮਾਈਕ ਵਿੱਚ ਝੂਠ ਬੋਲਦੇ ਨੇ ਇਹ ਇੰਟਰਨੈਸ਼ਨਲ ਲੈਵਲ 'ਤੇ ਖੇਡ ਕੇ ਆਇਆ, ਇੰਟਰਨੈਸ਼ਨਲ ਲੈਵਲ 'ਤੇ ਪੰਜਾਬੀਆਂ ਨਾਲ ਖੇਡ ਕੇ ਆਇਆ, ਨਾ ਕਿ ਹੋਰ ਗੋਰਿਆਂ ਕਾਲਿਆਂ ਨਾਲ ਖੇਡ ਕੇ ਆਇਆ ਨਾ। ਅਤੇ ਉਹਨਾਂ ਨੂੰ ਸਿਰਫ ਕਬੱਡੀ ਨੂੰ ਹੀ ਸਪੋਂਸਰ ਕਰਦੇ ਨੇ ਉਹ, ਅਤੇ ਕਬੱਡੀ ਨੂੰ ਹੀ ਆਪਣੇ ਬੈਨੀਫਿਟਸ ਲਈ, ਉਹ ਮਸ਼ਹੂਰ ਹੋਣ ਲਈ ਜਾਂ ਮੈਂ ਪ੍ਰਧਾਨ ਬਣ ਜਾਵਾਂਗਾ, ਇਸੇ ਚੀਜ਼ਾਂ ਕਰਕੇ ਉਹਨਾਂ ਨੂੰ ਹੀ ਉਹ ਸਪੋਂਸਰ ਕਰਦੇ ਨੇ ਅਤੇ ਮਾਂ ਖੇਡ ਕਬੱਡੀ ਦਾ ਨਾਂ ਯੂਜ਼ ਕਰਕੇ।
ਤੇ ਮੈਂ ਸਵਾਲ ਮੇਰਾ ਇਹ ਸੀ ਵੀ ਤੁਹਾਨੂੰ ਜਿਹੜੀ ਤੁਹਾਡੀ ਗੇਮ 'ਚ ਤੁਸੀਂ power lifting 'ਚ ਜਿਹੜੇ ਤੁਸੀਂ ਖਿਤਾਬ ਜਿੱਤੇ, ਤੁਸੀਂ ਗੋਲਡ ਮੈਡਲਿਸਟ ਹੋ ਹੈ ਨਾ, ਤੁਹਾਨੂੰ ਉੱਥੋਂ ਦੇ ਲੋਕਾਂ ਦਾ ਮਤਲਬ ਵੀ ਕਿਹੋ ਜਿਹਾ ਰਿਸਪੌਂਸ ਸੀਗਾ?
ਉੱਥੋਂ ਦੇ ਲੋਕਾਂ ਦਾ ਰਿਸਪੋਂਸ ਗੋਰੇ ਕਾਲੇ ਸਭ ਤੁਹਾਨੂੰ ਵਿਸ਼ਿਜ਼ ਹੀ ਭੇਜਦੇ ਨੇ, ਕੋਈ ਆ ਕੇ ਪੈਸੇ ਤਾਂ ਨਹੀਂ ਦਿੰਦਾ। ਤੁਸੀਂ ਆਪਣਾ ਕੰਮ ਕਰਕੇ ਆਪ ਕਮਾਉਣੇ, ਤੁਸੀਂ ਜਿੰਨੇ ਮਰਜ਼ੀ ਤਕੜੇ ਪਲੇਅਰ ਹੋ। ਹਾਂ, ਤੁਸੀਂ ਵਰਲਡ ਰਿਕਾਰਡ ਬਣਾਇਆ ਕੋਈ, ਫਿਰ ਹੋ ਸਕਦਾ ਤੁਹਾਨੂੰ ਕੋਈ ਸਪਾਂਸਰ ਕਰ ਸਕਦਾ, ਪਰ ਹਜੇ ਮੇਰੀ ਗੇਮ ਜਾਰੀ ਹੈ। ਮੇਰਾ ਸੁਪਨਾ ਵਰਲਡ ਗੇਮਸ ਦੇ ਵਿੱਚ ਵਰਲਡ ਦਾ ਰਿਕਾਰਡ ਬਣਾਉਣਾ, ਉਦੋਂ ਹੋ ਸਕਦਾ ਮੈਨੂੰ ਕੋਈ ਮੇਰੀ ਬਾਂਹ ਫੜ ਲਵੇ ਨਾ, ਅਤੇ ਥੋੜ੍ਹਾ ਜਿਹਾ ਹੋਰ ਸੌਖਾ ਹੋ ਜਾਊਗਾ ਕਿ ਮੈਂ ਆਪਣੀ ਸਪਲੀਮੈਂਟਸ ਜਾਂ ਕੋਈ ਆਪਣੀ ਡਾਇਟ ਦਾ ਮੈਨੂੰ ਆਪਣੇ ਪੱਲੋਂ ਨਹੀਂ ਪੈਸੇ ਖਰਚਣੇ ਪੈਣਗੇ ਅਤੇ ਮੈਂ ਟ੍ਰੇਨਿੰਗ ਨੂੰ ਜ਼ਿਆਦਾ ਟਾਈਮ ਦੇ ਸਕਾਂ।
ਡਾਈਟ ਦੀ ਗੱਲ ਆਈ ਹੈ ਬਈ, ਡਾਈਟ ਪ੍ਰਤੀ ਜੇ ਆਪਾਂ ਗੱਲ ਕਰਾਂ ਤਾਂ ਇਹੋ ਜਿਹੇ ਜਿਹੜੀ ਮਤਲਬ ਲਾਈਨ 'ਚ ਤੁਸੀਂ ਹੋ ਹਨਾ, ਇਹਦੇ 'ਚ ਬਹੁਤ ਕੌਂਸ਼ੀਅਸ ਰਹਿਣਾ ਪੈਂਦਾ ਇਹ ਖਾਣਾ। ਹੁਣ ਤੁਸੀਂ punjab ਆਏ ਹੋਏ ਹੋ ਤੇ punjab ਆ ਕੇ ਫਿਰ ਜਦੋਂ ਘਰੇ ਪਰੌਂਠੇ ਲੈਂਦੇ ਹੋਣ ਆਲੂ ਵਾਲੇ ਹਨਾ, ਤੇ ਫਿਰ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਜਾਂ ਦਹੀਂ ਲੱਸੀ, ਤਾਂ ਇੱਥੇ ਫਿਰ ਬੇਬੇ ਬਾਪੂ ਨਾਲ ਕਿਵੇਂ ਜਾਂ ਚੱਲਦਾ ਵੀ ਤੂੰ ਖਾ ਲਾ, ਦੋ ਰੋਟੀਆਂ ਖਾ ਲਾ, ਵੱਧ ਖਾ ਲਾ ਹਨਾ?
ਹਾਂਜੀ, ਡਾਇਟ ਦਾ ਜਦੋਂ ਮੈਂ ਛੋਟਾ ਹੁੰਦਾ ਸੀ, ਮੈਂ 18-19 ਸਾਲ ਤੱਕ ਮੈਂ ਵੈਜੀਟੇਰੀਅਨ ਰਿਹਾ, ਮੈਂ ਕਦੇ ਆਂਡਾ ਵੀ ਨਹੀਂ ਸੀ ਖਾਧਾ ਸਾਰੀ ਉਮਰ। ਜਦੋਂ ਉੱਥੇ ਮੂਵ ਹੋ ਗਿਆ, ਮੇਰਾ ਗੋਡਾ ਟੁੱਟ ਗਿਆ, ਡਾਕਟਰ ਨੇ ਫਿਰ ਕਿਹਾ ਵੀ ਵੈਜੀਟੇਰੀਅਨ ਨੇ ਤੂੰ ਕਮਜ਼ੋਰ ਹੀ ਰਹਿਣਾ ਫਿਰ ਸਾਰੀ ਉਮਰ, ਰਿਕਵਰੀ ਬਹੁਤ ਟਾਈਮ ਨਾਲ ਹੋਣੀ ਹੈ ਅਤੇ ਬੁਢਾਪੇ ਵਿੱਚ ਜਾ ਕੇ ਫਿਰ ਰਿਕਵਰੀ ਨੇ ਉਹਨੇ ਵਾਪਸ ਆ ਜਾਣਾ, ਤੇਰੀ ਫਿਰ ਪ੍ਰੋਬਲਮ ਸ਼ੁਰੂ ਹੋ ਜਾਣੀ ਹੈ। ਅਤੇ ਉਦੋਂ ਮੈਂ ਥੋੜ੍ਹੇ ਮੋਟੇ ਆਂਡੇ ਖਾਣੇ ਸ਼ੁਰੂ ਕਰ ਦਿੱਤੇ ਅਤੇ ਕਦੇ ਚਿਕਨ ਖਾ ਲੈਣਾ। ਡਾਇਟ ਹੁਣ ਨੋਰਮਲੀ ਵੈਜੀਟੇਬਲਸ ਅਤੇ ਚਿਕਨ ਬੋਇਲ ਕਰਕੇ ਉਹਦੇ ਉੱਤੇ ਨੂਣ ਪਾ ਕੇ ਸੁੱਕਾ ਹੀ ਖਾਣਾ, ਉਹੀ ਡਾਇਟ ਆ ਸਾਡੀ ਦੋ ਟਾਈਮ ਦੀ। ਸਵੇਰੇ ਤੁਸੀਂ ਦਲੀਆ ਖਾਣਾ ਹੈ ਜਾਂ ਤੁਸੀਂ ਕੇਲੇ ਖਾ ਲਓ, ਕੋਈ ਵੀ ਫਰੂਟ ਖਾ ਲਓ, ਫਰੂਟ ਸੈਲਡ ਬਣਾ ਕੇ ਘਰੇ। ਪਾਣੀ ਜ਼ਰੂਰੀ ਬਹੁਤ ਹੈ ਜੀ, 3 ਤੋਂ 4 ਲੀਟਰ ਪਾਣੀ ਰੋਜ਼ ਹਰ ਇੱਕ ਨੂੰ ਹੀ ਪੀਣਾ ਚਾਹੀਦਾ। ਕੁਛ ਸੋਚਦੇ ਨੇ ਕਿ ਪਾਣੀ ਪੀ ਲਿਆ ਤਾਂ ਮੇਰੀ ਭੁੱਖ ਮਰ ਜਾਣੀ। ਪਾਣੀ ਭੁੱਖ ਲਾਉਂਦਾ, ਨਾ ਕਿ ਮਿਟਾਉਂਦਾ। ਪਾਣੀ ਜ਼ਰੂਰ ਪੀਣਾ ਚਾਹੀਦਾ, ਜਿਹਦੇ ਨਾਲ ਬਿਮਾਰੀਆਂ ਵੀ ਦੂਰ ਹੁੰਦੀਆਂ ਨੇ, ਕਿਉਂਕਿ ਅੰਦਰੋਂ ਉਹ ਸਾਰਾ ਫਲੱਸ਼ ਕਰ ਦਿੰਦਾ, ਸਾਰੀ ਸਾਰੀ ਜਿੰਨੀ ਵੀ ਤੁਹਾਡੀ ਨਰਵਜ਼ ਨੇ ਸਭ, ਤੁਹਾਡਾ ਸਾਰਾ ਸਿਸਟਮ ਕਲੀਨ ਹੋ ਜਾਂਦਾ।
ਤੇ ਜੇ punjab ਦੀਆਂ ਖੇਡਾਂ ਦੀ ਗੱਲ ਕਰੀਏ, ਆਪਣੇ punjab ਦੇ ਨੌਜਵਾਨ ਜਾਂ ਆਪਣੇ ਪਹਿਲਵਾਨ punjab ਦੇ ਹਨਾ, ਇਹ ਸਾਰੇ ਬਹੁਤ ਦੁਨੀਆ ਭਰ ਦੇ ਵਿੱਚ ਮਸ਼ਹੂਰ ਸੀ, ਪਰ ਅੱਜ ਕੱਲ੍ਹ ਜਿਹੜੀ ਤੁਸੀਂ punjab ਦੀਆਂ ਗੇਮਾਂ ਚੱਲ ਰਹੀਆਂ ਨੇ, ਕੋਈ ਵੀ ਗੇਮ ਹੋਵੇ ਤਾਂ ਉਹਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ? ਕਿਉਂਕਿ ਤੁਸੀਂ ਖੁਦ ਪਹਿਲਾਂ ਇੱਥੇ ਵੀ ਖੇਡੇ ਹੋ, ਫਿਰ ਤੁਸੀਂ ਬਾਹਰ ਚਲੇ ਗਏ new zealand, ਫਿਰ ਤੁਸੀਂ ਆਸਟ੍ਰੇਲੀਆ ਵੀ ਖੇਡ ਕੇ ਆਏ ਹੋ, ਤਾਂ ਜਿਹੜੀ punjab ਦੇ ਵਿੱਚ ਤੁਸੀਂ ਤਰੱਕੀ ਸਮਝਦੇ ਹੋ ਵੀ ਖਿਡਾਰੀਆਂ ਦੀ ਤਰੱਕੀ ਹੈਗੀ ਆ?
punjab ਦੇ ਵਿੱਚ ਹਾਂਜੀ, ਪਹਿਲਾਂ ਮੈਂ ਭਲਵਾਨੀ ਦਾ ਖੁਦ ਹੀ ਬਹੁਤ ਵੱਡਾ ਫੈਨ ਆ। ਪਹਿਲਾਂ ਬਹੁਤ ਵੱਡੀ ਹੁੰਦੀ ਸੀ ਭਲਵਾਨੀ, ਹੁਣ ਭਲਵਾਨੀ ਹੈ ਹਜੇ ਵੀ, ਪਰ ਕੁਛ ਭਲਵਾਨ ਚਾਹੁੰਦੇ ਹੀ ਨਹੀਂ ਕਿ ਅਸੀਂ ਮਿੱਟੀ ਵਾਲੀ ਛੱਡ ਕੇ ਗੱਦੇ ਵਾਲੀ ਖੇਡੀਏ ਅਤੇ ਅੱਗੇ ਨਾਮ ਰੋਸ਼ਨ ਕਰੀਏ ਨਾ। ਉਹਦੇ ਕਰਕੇ ਉਹ ਕੁਛ ਜਿੱਦ 'ਚ ਅੜੇ ਰਹਿੰਦੇ ਨੇ, ਕੁਛ ਇਮੋਸ਼ਨਲ ਜ਼ਿਆਦਾ ਨੇ ਕਿ ਅਸੀਂ ਮਾਂ ਬੋਲੀ ਨਾਲ ਹੀ ਜੁੜੇ ਰਹਿਣਾ।
ਉਹ ਤੁਹਾਡੀ ਮਾਂ ਬੋਲੀ ਹੈ ਨਾ, ਸਾਰੀ ਦੁਨੀਆ ਦੀ ਨਹੀਂ ਹੈਗੀ।
ਹੂੰ
ਜ਼ਿਆਦਾ ਇਮੋਸ਼ਨਲ ਨਾ ਹੋ। ਜੋ ਤੁਹਾਨੂੰ ਕੋਈ ਗੱਦੇ ਦੀ ਖੇਡਣ ਲਾਉਂਦਾ, ਤੁਸੀਂ ਉੱਦਾਂ ਹੀ ਜਿੱਦਾਂ ਦੁਨੀਆ ਚੱਲਦੀ ਉਹਦੇ ਹਿਸਾਬ ਨਾਲ ਚੱਲੋ ਜੇ ਅੱਗੇ ਵੱਲ ਵਧਣਾ ਨਾ ਤੁਸੀਂ। ਮੈਂ ਨਹੀਂ ਕਹਿ ਸਕਦਾ ਕਿ ਮੈਂ punjab ਦਾ, ਮੈਂ ਸਿਰਫ ਕਬੱਡੀ ਹੀ ਖੇਡਣੀ ਹੈ, ਅਤੇ ਲੋਕ ਇਹੀ ਸੋਚ ਸੋਚ ਕੇ ਚੱਲਦੇ ਨੇ, ਸਿਰਫ ਕਬੱਡੀ ਹੀ ਹੈ, ਕਬੱਡੀ ਹੀ ਖੇਡਣੀ ਹੈ ਜਾਂ ਕ੍ਰਿਕਟ ਬਹੁਤ ਪੈਸਾ ਦਿੰਦੀ ਹੈ, ਬਸ ਕ੍ਰਿਕਟ ਹੀ ਖੇਡਣਾ, ਹੋਰ ਕੋਈ ਸਪੋਰਟਸ ਨਹੀਂ ਖੇਡਣੀ।
ਹੂੰ
ਅਸੀਂ ਇਸੇ ਗੱਲ ਕਰਕੇ ਭਲਵਾਨੀ ਵੀ ਖਤਮ ਹੁੰਦੀ ਜਾ ਰਹੀ ਹੈ। ਡਰੱਗਸ ਮੈਨੂੰ ਤਾਂ ਪਤਾ ਨਹੀਂ ਕਿ ਮੈਂ ਤਾਂ ਬਹੁਤ ਜ਼ਿਆਦਾ ਟਾਈਮ ਹੋ ਗਿਆ ਇੱਥੋਂ ਗਏ ਨੂੰ ਕਿ ਡਰੱਗ ਕਿੰਨਾ ਕੁ ਹੈ ਜਾਂ ਨਹੀਂ ਹੈ, ਹੋ ਸਕਦਾ ਹੋਵੇ, ਹੋ ਸਕਦਾ ਨਹੀਂ ਹੋਵੇ ਨਾ। ਪਰ ਪਹਿਲਾਂ ਭਲਵਾਨੀ ਬਹੁਤ ਹੀ ਜ਼ਿਆਦਾ, ਗਾਮਾ ਭਲਵਾਨ ਵਰਲਡ ਦਾ ਅੱਜ ਤੱਕ ਦਾ ਸਭ ਤੋਂ ਤਕੜਾ ਭਲਵਾਨ ਹੁਣ ਵੀ ਉਹੀ ਹੈ, ਜਿਹਨੇ ਇੰਗਲੈਂਡ ਦੀ ਰਾਣੀ ਨੇ ਖੁਦ ਇੱਕ ਭਲਵਾਨ ਤਿਆਰ ਕੀਤਾ ਸੀ, ਉਹਨੂੰ 30 ਸੈਕਿੰਡ ਦੇ ਵਿੱਚ ਹਰਾ ਤਾ ਸੀ ਉਹਨੇ। ਉਦੋਂ ਰਾਣੀ ਨੇ ਉਹਨੂੰ ਬਹੁਤ ਵੱਡਾ ਪ੍ਰਾਈਜ਼ ਦਿੱਤਾ ਨਾ, ਤੁਸੀਂ ਖੁਦ ਵੀ ਔਨਲਾਈਨ ਜਾ ਕੇ ਦੇਖ ਸਕਦੇ ਹੋ।
ਹਾਂਜੀ ਹਾਂ।
ਹੋਰ ਭਲਵਾਨ ਬਹੁਤ ਹੋਏ ਨੇ ਨਾ ਆਪਣੇ, ਪਰ ਫਿਰ ਡਰੱਗ ਦੀ ਲਹਿਰ ਵਿੱਚ ਵੜ ਜਾਂਦੇ ਨੇ, ਕੁਛ ਵੇਚਣ ਲੱਗ ਜਾਂਦੇ ਨੇ, ਕੁਛ ਕਰਨ ਲੱਗ ਜਾਂਦੇ ਨੇ, ਉਹਦੇ ਕਰਕੇ ਫਿਊਚਰ ਬਰਬਾਦ ਹੁੰਦਾ ਜਾ ਰਿਹਾ, ਕਿਉਂਕਿ ਹਰ ਇੱਕ ਨੂੰ ਪੈਸਾ ਦਿਖਦਾ, ਨਾਮ ਚਮਕਾਉਣਾ ਅਤੇ ਮਾਣ ਹਾਸਲ ਕਰਨਾ ਇਹ ਮਗਰੋਂ ਆਉਂਦਾ, ਪੈਸਾ ਪਹਿਲਾਂ ਆਉਂਦਾ ਪਲੇਅਰਾਂ ਲਈ।
ਬਾਈ ਜੀ, ਜਦੋਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਨਾ, ਮੈਂ ਤੁਹਾਡੇ 'ਚ ਉਹ ਚੀਜ਼ ਨਹੀਂ, ਬਹਾਨਾ ਨਹੀਂ ਦੇਖਿਆ ਕੋਈ। ਤੁਸੀਂ ਆਪਣੀ ਮਿਹਨਤ ਦੀ ਗੱਲ ਕੀਤੀ ਆ, ਤਾਂ ਅੱਜ ਕੱਲ੍ਹ ਇੱਥੋਂ ਮੁੰਡੇ ਜਾਂਦੇ ਆ ਤੇ ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਦਾ ਜਿਹੜਾ ਟੀਚਾ ਉਹ ਸਿਰਫ PR ਹੋਣਾ ਹੀ ਆ ਬਾਹਰ ਜਾ ਕੇ, ਵੀ ਸਾਨੂੰ ਜੀ ਮਿਹਨਤ ਬਹੁਤ ਕਰਨੀ ਪੈਂਦੀ ਆ, ਅਸੀਂ ਦਿਹਾੜੀਆਂ ਬਹੁਤ ਕਰਦੇ ਹਾਂ, ਸਾਨੂੰ ਇੱਥੇ ਭੱਜ ਨੱਠ ਬਹੁਤ ਆ, ਸਾਨੂੰ ਸੌਣਾ ਨਹੀਂ ਮਿਲਦਾ।
ਹਾਂਜੀ
ਇਹ ਸਾਰਾ ਕੁਝ ਹੋਇਆ ਤਾਂ ਤੁਹਾਡੇ ਨਾਲ ਵੀ ਹੋਣਾ, ਪਰ ਫੇਰ ਜਿਹੜੀ ਉਹੀ ਗੱਲ ਆ ਜਾਂਦੀ ਵੀ ਤੁਹਾਡੇ 'ਚ ਕਿਹੜਾ ਜਜ਼ਬਾ ਤੇ ਜਨੂੰਨ ਸੀ ਜਿਹੜਾ ishar singh ਉਹਨਾਂ ਨੂੰ ਕਹੀ ਗਿਆ ਵੀ ਨਹੀਂ ਯਾਰ, ਭਾਵੇਂ ਲਿਗਾਮੈਂਟ ਟੁੱਟ ਗਿਆ, ਭਾਵੇਂ ਕਬੱਡੀ ਤੋਂ ਮੈਂ ਦੂਰ ਹੋ ਗਿਆ, ਭਾਵੇਂ ਐਥਲੈਟਿਕ ਤੋਂ ਦੂਰ ਹੋ ਗਿਆ, ਤੇ ਪਰ ਮੈਂ ਕਿਸੇ ਨਾ ਕਿਸੇ ਗੇਮ ਦੇ ਵਿੱਚ ਆਪਣੇ ਘਰਦਿਆਂ ਦਾ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨਾ ਹੀ ਕਰਨਾ।
ਹਾਂਜੀ। ਇਹ ਤਾਂ ਪਰਸਨ ਦਾ, ਹਰ ਇੱਕ ਬੰਦੇ ਦੀ ਆਪਣੀ ਸੋਚ ਆ ਉਹਨੇ ਕੀ ਕਰਨਾ, ਪਰ ਮੋਸਟਲੀ ਸਟੂਡੈਂਟ ਜਾਂਦੇ ਨੇ, ਉਹਨਾਂ ਨੇ, ਮੈਂ ਵੀ ਉਹਨਾਂ ਵਰਗਾ ਹੀ ਸੀ, ਮੈਨੂੰ ਵੀ ਨਹੀਂ ਸੀ ਪਤਾ ਉੱਧਰ ਦੀ ਲਾਈਫ ਅਤੇ ਲਾਈਫ ਸਟਾਈਲ ਕੀ ਚੀਜ਼ ਹੈ ਨਾ। ਉਹ ਦੇਖਦੇ ਨੇ, ਕੁਛ ਜ਼ਿਆਦਾ ਐਸ਼ਪ੍ਰਸਤੀ 'ਚ ਵੜ ਜਾਂਦੇ ਨੇ, ਕੁਛ ਜ਼ਿਆਦਾ ਇਮੋਸ਼ਨਲ ਹੋ ਕੇ, ਕਿਉਂਕਿ ਇੱਕ ਤਾਂ ਉਹਨਾਂ ਦਾ ਦਿਲ ਨਹੀਂ ਲੱਗਦਾ ਹੁੰਦਾ ਉੱਥੇ ਜਾ ਕੇ, ਅਤੇ ਦੂਜਾ ਉਹ ਕਹਿੰਦੇ ਨੇ ਪੜ੍ਹਾਈ ਦਾ ਜ਼ੋਰ ਪੈ ਗਿਆ, ਜਦੋਂ ਕਿ ਮੈਂ ਕਹਿੰਦਾ india ਦੀ ਪੜ੍ਹਾਈ ਜ਼ਿਆਦਾ ਔਖੀ ਹੈ ਉੱਥੇ ਨਾਲੋਂ।
ਹੂੰ
ਬਸ ਹਰ ਇੱਕ ਇਨਸਾਨ ਬਹਾਨੇ ਲੱਭਦਾ, ਅਤੇ ਤੁਸੀਂ ਹੁਣ ਮੈਂ ਐਕਸਪਲੇਨ ਨਹੀਂ ਕਰ ਸਕਦਾ, ਹਰ ਇੱਕ ਇਨਸਾਨ ਦਾ ਆਪਣਾ ਆਪਣਾ ਰੀਜ਼ਨ ਹੈ ਕਿਉਂ ਨਹੀਂ ਅੱਗੇ ਵੱਧਦੇ ਜਾਂ ਕਿੱਦਾਂ ਕਿੱਦਾਂ ਨਹੀਂ, ਹਰ ਇੱਕ ਨੂੰ ਅਲੱਗ-ਅਲੱਗ ਮੁਸ਼ਕਲਾਂ ਸਾਹਮਣਾ ਕਰਨਾ ਪੈ ਰਿਹਾ। ਹੋ ਸਕਦਾ ਮੈਨੂੰ ਉੱਦਾਂ ਦੀ ਮੁਸ਼ਕਲਾਂ ਸਾਹਮਣਾ ਕਰਨਾ ਨਾ ਪਿਆ ਹੋਵੇ ਜਿਹੜੇ ਜਦੋਂ ਦਾ ਮੈਂ ਉੱਥੇ ਗਿਆ ਨਾ, ਜੋ ਮੁਸ਼ਕਲਾਂ ਮੈਨੂੰ ਆਈਆਂ, ਮੈਨੂੰ ਮੁਸ਼ਕਲਾਂ ਬਹੁਤ ਆਈਆਂ ਜੀ। ਕਈ ਵਾਰ ਜੋਬ ਨਾ ਹੋਣਾ, ਜਾਂ ਜਦੋਂ ਨਵੇਂ ਨਵੇਂ ਗਏ ਸੀ, ਜੇ ਇੱਕ ਘਰ ਤੋਂ ਦੂਜੇ ਘਰ ਸ਼ਿਫਟ ਕਰਨਾ, ਉਦੋਂ ਘਰ ਹੀ ਨਹੀਂ ਸੀ ਹੈਗਾ ਕੋਲੇ, ਗੱਡੀ ਦੇ ਵਿੱਚ ਹੀ ਸੌਣਾ ਇੱਕ ਰਾਤ, ਇੱਦਾਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਇਹਨੂੰ ਹੀ ਤਾਂ ਲਾਈਫ ਕਿਹਾ ਜਾਂਦਾ।
ਜੇ ਤੁਸੀਂ ਉਹਦਾ ਸਾਹਮਣਾ ਨਹੀਂ ਕਰੋਗੇ, ਹਾਂ ਜੇ ਤੁਸੀਂ ਹਰ ਇੱਕ ਚੀਜ਼ ਨੂੰ ਐਕਸਕਿਊਜ਼ ਲੈ ਕੇ ਹੀ ਠੋਕਰ ਖਾਏ ਤੋਂ ਨਹੀਂ ਉੱਠ ਕੇ ਦੁਬਾਰਾ ਤੁਰਨਾ, ਤਾਂ ਤੁਹਾਡੀ ਮੰਜ਼ਿਲ ਤਾਂ ਬਹੁਤ ਦੂਰ ਹੈ, ਤੁਸੀਂ ਨਹੀਂ ਪਹੁੰਚ ਸਕਦੇ ਮੰਜ਼ਿਲ।
ਗੇਮਸ ਦੀ ਕੈਟੇਗਰੀ ਆਪਾਂ ਕਹੀਏ ਬਹੁਤ ਜ਼ਿਆਦਾ ਆ, ਹਨਾ?
ਹਾਂਜੀ
ਕਈ ਇਹੋ ਜਿਹੀਆਂ ਗੇਮਾਂ ਨੇ ਜਿਹੜੀਆਂ ਆਪਾਂ ਨੂੰ ਨਹੀਂ ਪਤਾ, ਪਰ power lifting ਦਾ ਤੁਸੀਂ ਆਪਣੇ ਜੇ ਆਪਾਂ ਕਹੀਏ ਫਿਰ ਆਪਾਂ ਆਪਣੀਆਂ ਜੜ੍ਹਾਂ ਦੇ ਕੋਲ ਆ ਜਾਂਦੇ ਹਾਂ ਵੀ ਆਪਾਂ punjab ਨਾਲ ਜੁੜੇ ਹੋਏ ਹਾਂ ਨਾ, ਤਾਂ punjab ਦੇ ਵਿੱਚ power lifting ਦਾ ਤੁਸੀਂ ਫਿਊਚਰ ਕਿੱਦਾਂ ਦਾ, ਮਤਲਬ power lifting ਇੱਥੇ ਚੱਲੂਗੀ ਜਾਂ ਚੱਲ ਰਹੀ ਆ, ਤਾਂ ਤੁਸੀਂ ਉਹ ਕਿਹੋ ਜਿਹਾ ਦੇਖਦੇ ਹੋ?
ਹਾਂਜੀ। punjab ਦੇ ਵਿੱਚ power lifting ਮੈਨੂੰ india ਬੈਨ ਕੀਤਾ ਹੋਇਆ ਸੀ ਪਹਿਲਾਂ ਉਹਨਾਂ ਨੇ ਕੁਛ ਕੁ ਸਾਲਾਂ ਲਈ, ਹੁਣ ਦੁਬਾਰਾ ਫੇਰ ਫੈਡਰੇਸ਼ਨ ਦੁਬਾਰਾ ਵਾਪਸ ਆ ਚੁੱਕੀ ਹੈ ਵਰਲਡ power lifting ਦੇ ਵਿੱਚ, ਅਤੇ ਇੰਡੀਅਨ ਟੀਮ ਵੀ ਉਹਦੇ ਵਿੱਚ ਮੈਨੂੰ ਲੱਗ ਪਿਛਲੇ ਸਾਲ ਇਸ ਸਾਲ ਸ਼ੁਰੂਆਤ ਹੋਈ ਹੈ ਮੈਨੂੰ ਲੱਗਦਾ ਉਹਨਾਂ ਦੀ, ਅਤੇ india ਆਪਣਾ ਟੀਮ ਲੈ ਕੇ ਗਿਆ ਸੀ, ਨਵੀਂ ਟੀਮ ਉੱਥੇ power lifting ਦੇ ਵਿੱਚ। power lifting ਮੈਨੂੰ india ਦੇ ਨਾ ਤਾਂ ਮੈਂ, ਕਿਉਂਕਿ india ਦੇ ਜਿਹੜੇ ਪਲੇਅਰਸ ਨੇ ਜਾਂ ਕੋਚਿਸ ਨੇ, ਉਹ ਸੋਸ਼ਲ ਮੀਡੀਆ ਉਹਨਾਂ ਨੂੰ ਇੰਸਟਾਗ੍ਰਾਮ ਜਾਂ ਇਹ YouTube channel 'ਤੇ ਅਪਲੋਡ ਵੀਡੀਓ ਕਰਨੀ ਨਹੀਂ ਆਉਂਦੀਆਂ, ਇਸੇ ਕਰਕੇ ਮੈਨੂੰ ਪਤਾ ਹੀ ਨਹੀਂ ਕੌਣ ਕਿਹੜੀ weight category ਦਾ ਪਲੇਅਰ ਕਿੰਨਾ ਭਾਰ ਚੱਕਦਾ ਜਾਂ ਕੋਈ ਕਿੱਦਾਂ ਟ੍ਰੇਨ ਕਰਦਾ। ਤੁਸੀਂ ਬਾਹਰਲੇ ਦੇਸ਼ਾਂ ਦੇ ਸਿੰਗਰਾਂ ਜਾਂ ਪਲੇਅਰਾਂ ਨੂੰ ਕਿਸੇ ਨੂੰ ਵੀ ਲਾ ਲਓ, ਤੁਸੀਂ ਉਹਦੀ ਵੀਡੀਓ ਦੇਖ ਸਕਦੇ ਹੋ ਕਿਉਂਕਿ ਉਹ ਅਪਲੋਡ ਕਰ ਦਿੰਦੇ ਨੇ ਉਦੋਂ ਹੀ। ਇੱਥੇ ਇਸੇ ਕਿਉਂਕਿ ਪਤਾ ਨਹੀਂ ਤਾਂ ਇਹ ਸੋਸ਼ਲ ਮੀਡੀਆ ਤੋਂ ਦੂਰ ਨੇ ਤਾਂ, ਜਾਂ ਕਿਉਂਕਿ ਤੁਸੀਂ ਲੱਭ ਨਹੀਂ ਸਕਦੇ ਉਹਨਾਂ ਨੂੰ ਇੰਟਰਨੈਟ 'ਤੇ, ਅਤੇ ਉਹ ਛੁਪੇ ਦੇ ਛੁਪੇ ਹੀ ਰਹਿ ਜਾਂਦੇ ਨੇ।
ਤੁਸੀਂ ਸੋਸ਼ਲ ਮੀਡੀਆ 'ਤੇ ਕਿੰਨੇ ਕੁ ਐਕਟਿਵ ਹੋ?
ਮੈਂ ਸੋਸ਼ਲ ਮੀਡੀਆ 'ਤੇ ਐਕਟਿਵ 24 ਆਵਰਸ ਹਾਂ ਜੀ।
ਅੱਛਾ।
ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਪਾਉਂਦਾ, ਨਵੀਂ ਤੋਂ ਨਵੀਂ ਟ੍ਰੇਨਿੰਗ, ਡਿਫਰੈਂਟ ਟ੍ਰੇਨਿੰਗ ਪਾਉਂਦਾ। ਲੋਕ ਪੁੱਛਦੇ ਨੇ ਇਹ ਟ੍ਰੇਨਿੰਗ ਇੱਦਾਂ ਕਾਹਤੋਂ ਕਰਦਾ ਤਾਂ ਇੱਦਾਂ ਕਾਹਤੋਂ ਕਰਦਾ।
ਬਈ ਇਹ ਜਿਹੜੀ ਵੀਡੀਓ ਪਾਉਣ ਦਾ ਕਾਰਨ ਆ ਨਾ ਸੋਸ਼ਲ ਮੀਡੀਆ 'ਤੇ, ਇਹ ਖੁਦ ਨੂੰ ਆਪਣਾ ਕਹਿ ਦਈਏ ਬ੍ਰੈਂਡ ਬਣਾਉਣ ਦੀ ਜਾਂ ਹਨਾ ਆਪਾਂ ਕਹਿ ਦਈਏ ਵੀ ਨਾਮ ਬਣਾਉਣ ਦਾ, ਜਾਂ ਕਈ ਵਾਰੀ ਇਹ ਹੁੰਦਾ ਵੀ ਆਪਾਂ ਫੇਰ ਗੱਲ ਆ ਜਾਂਦੀ ਵੀ ਆਪਾਂ ਨੂੰ ਹੁੰਦਾ ਵੀ ਸਾਡੇ ਤੋਂ ਜੇ ਕੋਈ ਕੁਝ ਸਿੱਖਦਾ, ਵੀ ਅਸੀਂ ਜੇ ਕਿਸੇ ਨੂੰ ਮੋਟੀਵੇਟ ਕਰ ਸਕੀਏ, ਆਪਾਂ ਨੂੰ ਦੇਖ ਕੇ ਕਿਸੇ ਦਾ ਜੇ ਜੀਅ ਕਰਦਾ ਵੀ ਮੈਂ ਵੀ ਯਾਰ power lifting ਕਰਾਂ, ਮੈਂ ਵੀ ਮਿਹਨਤ ਮਾਰਾਂ, ਹਨਾ, ਤਾਂ ਇਹ ਕੀ ਮੋਟਿਵ ਹੁੰਦਾ ਤੁਹਾਡਾ ਵੀਡੀਓ ਪਾਉਣ ਦਾ, ਮਤਲਬ ਜੇ ਤੁਸੀਂ ਸੋਸ਼ਲ ਮੀਡੀਆ 'ਤੇ ਐਕਟਿਵ ਦੀ ਗੱਲ ਕਰਦੇ ਹੋ?
ਹਾਂਜੀ, ਇਹ ਇਨਕਰੇਜ ਕਰਨਾ ਹੀ ਹੁੰਦਾ ਦੂਜਿਆਂ ਨੂੰ ਹੀ। ਫੇਮ ਤਾਂ ਹਰ ਇੱਕ ਨੂੰ ਚਾਹੀਦਾ, ਫੇਮ ਕਰਨ ਲਈ ਵੀ ਹੈ ਅਤੇ ਦੂਜਿਆਂ ਨੂੰ ਇਨਕਰੇਜ ਕਰਨਾ ਮੇਨ ਮੁੱਦਾ ਹੁੰਦਾ ਕਿ ਜੇ ਕੋਈ ਹੋਰ ਬੱਚਾ ਕਰਨ ਲੱਗ ਜਾਵੇ ਨਾ power lifting ਜਾਂ ਕੋਈ ਵੀ ਸਪੋਰਟਸ ਕਰੇ ਨਾ, ਆਪਣੇ ਸਰੀਰ ਨੂੰ ਮੈਨੂੰ ਦੇਖ ਕੇ ਹੋ ਸਕਦਾ ਉਹ ਰੇਸ ਲਾਉਣੀ ਸ਼ੁਰੂ ਕਰ ਦੇਵੇ ਜਾਂ ਸਰੀਰ ਪਹਿਲਾਂ ਫਿੱਟ ਕਰਨਾ ਸ਼ੁਰੂ ਕਰ ਦੇਵੇ ਨਾ। ਮੇਨ ਮਕਸਦ ਵੀਡੀਓ ਪਾਉਣ ਦਾ ਇਹੀ ਹੈ ਕਿ ਮੈਂ ਐਕਟਿਵ ਰਹਾਂ ਅਤੇ ਦੂਜੇ ਪਲੇਅਰ ਮੈਨੂੰ ਦੇਖਣ ਅਤੇ ਮੈਂ ਉਹਨਾਂ ਦੀ ਦੇਖ ਕੇ ਸਿੱਖਾਂ। ਅਸੀਂ ਗੋਰੇ ਕਾਲੇ ਜੋ ਵੀ ਮੇਰੇ ਨਾਲ ਟ੍ਰੇਨਿੰਗਾਂ ਕਰਦੇ ਨੇ, ਅਸੀਂ ਉਹਨਾਂ ਦੀ ਵੀਡੀਓ ਦੇਖਦੇ ਹਾਂ, ਉਹ ਮੇਰੀਆਂ ਦੇਖਦੇ ਨੇ। ਇੱਕ ਦੂਜੇ ਜਿੱਦਾਂ ਹੁਣ power lifting ਦੇ ਮੈਂ ਵੀਡੀਓ ਪਾਉਂਦਾ, ਮੈਂ ਅੱਜ 150 ਕਿਲੋ ਬੈਂਚ ਪ੍ਰੈਸ ਲਗਾਤੀ, ਤਾਂ ਦੂਜਾ ਪਲੇਅਰ ਮੈਨੂੰ ਦੇਖ ਕੇ ਮੋਟੀਵੇਟ ਹੋਊਗਾ ਕਿਉਂਕਿ ਉਹ ਜਿੱਤ ਨਾ ਜਾਵੇ ਅਗਲੇ ਸਾਲ। ਅਸੀਂ ਇੱਦਾਂ ਹੀ ਇੱਕ ਦੂਜੇ ਨੂੰ ਦੇਖ ਦੇਖ ਕੇ ਜੈਲਸ ਕਰਕੇ ਜਾਂ ਉਹਨੂੰ ਮੋਟੀਵੇਟ ਹੋ ਗਏ ਉਹ ਤੋਂ ਤੁਸੀਂ ਉਹ ਤੁਹਾਡੇ ਡਿਪੈਂਡ ਤੁਸੀਂ ਜੈਲਸ ਹੋਣਾ ਹੈ ਜਾਂ ਤੁਸੀਂ ਮੋਟੀਵੇਟ ਹੋਣਾ।
ਇਹੀ ਮੇਨ ਰੀਜ਼ਨ ਹੈ ਕਿ ਬਾਕੀ ਹੋਰ ਲੋਕਾਂ ਨੂੰ ਜੋ ਪਬਲਿਕ ਨਹੀਂ ਐਕਸਰਸਾਈਜ਼ ਕਰਦੀ, ਉਹਨਾਂ ਨੂੰ ਇਨਕਰੇਜ ਕਰਨ ਲਈ ਵੀ ਮੇਨ ਮਕਸਦ ਇਹਦਾ ਹੀ ਹੈ।
ਤੁਹਾਡੇ ਪਿੰਡ ਦੀ ਨਾ ਵੋਟ ਬਹੁਤ ਆ, ਕਹਿੰਦੇ 10,000 ਤੋਂ ਉੱਪਰ ਵੱਧ। ਤੁਹਾਡਾ ਪਿੰਡ ਦੀ ਜਿਹੜੀ ਸਟਰੈਂਥ ਦੀ ਗੱਲ ਕਰਾਂ ਤਾਂ ਉਹ ਬਹੁਤ ਜ਼ਿਆਦਾ ਆ। ਬਾਹਰਲੇ ਦੇਸ਼ 'ਚ ਬਹੁਤ ਜਣੇ ਜਾਂਦੇ, ਤੁਹਾਡੇ ਰਿਸ਼ਤੇਦਾਰੀ 'ਚ ਬਹੁਤ ਗਏ ਹੋਣਗੇ, ਪਰ ਜਦੋਂ ਬਾਹਰਲੇ ਦੇਸ਼ਾਂ 'ਚ ਜਾ ਕੇ ਤੁਸੀਂ ਕੋਈ ਇਹੋ ਜਿਹੀ ਚੀਜ਼ ਕਰ ਦਿੰਦੇ ਹੋ, ਵੱਖਰੀ ਚੀਜ਼ ਕਰ ਦਿੰਦੇ ਹੋ, ਤੁਹਾਡੇ ਮਾਂ ਪਿਓ ਦਾ ਜਦੋਂ ਨਾਮ ਰੌਸ਼ਨ ਹੁੰਦਾ ਤਾਂ ਉਹਨਾਂ ਦੇ ਵਿੱਚ ਵੀ ਇੱਕ ਵੱਖਰੀ ਜਿਹੀ ਖੁਸ਼ੀ ਹੁੰਦੀ ਆ ਨਾ। ਤਾਂ ਤੁਹਾਡੇ ਜਿਹੜੇ ਪਿੰਡ ਵਾਲਿਆਂ ਦਾ, ਜਦੋਂ ਤੁਸੀਂ ਪਹਿਲਾਂ ਕਬੱਡੀ ਖੇਡਦੇ ਸੀ, ਤੁਸੀਂ ਪਹਿਲਾਂ ਵੀ ਆਪਣੀ ਗੱਲ ਚੱਲਦੀ ਵੀ ਤੁਹਾਨੂੰ ਪਿੰਡ ਵਾਲੇ ਵੀ ਬਹੁਤ ਸਪੋਰਟ ਕਰਦੇ, ਤੇ ਹੁਣ ਆ ਕੇ ਇੱਥੇ ਆ ਕੇ ਤਾਂ ਪਿੰਡ ਵਾਲਿਆਂ ਦਾ ਕਿਹੋ ਜਿਹਾ ਰਿਐਕਸ਼ਨ ਹੁੰਦਾ ਜਦੋਂ ਤੁਸੀਂ ਪਤਾ ਲੱਗਿਆ ਵੀ ਸਾਡਾ ਈਸ਼ਰ ਆਇਆ ਹੋਇਆ ਇੱਥੇ, ਹਨਾ?
ਮਾਂ ਬਾਪ ਦੀ ਪੂਰੀ ਸਪੋਰਟ ਰਹੀ ਹੈ ਛੋਟੇ ਤੋਂ ਹੁੰਦੇ ਤੋਂ, ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਰਹੀ। ਪੈਸਾ ਵੀ ਉਹਨਾਂ ਨੇ ਖਰਚਿਆ, ਭੇਜਿਆ ਖੇਡਣ, ਕੋਚ ਨੂੰ ਜੋ ਵੀ ਫੀਸ ਲੱਗਦੀ ਸੀ, ਕਿਰਾਇਆ ਲੱਗਦਾ ਸੀ। ਅਤੇ ਹੁਣ new zealand ਜਾਂ ਆਸਟ੍ਰੇਲੀਆ ਮੈਡਲ ਜਿੱਤ ਕੇ ਜਦੋਂ ਵੀ ਵਾਪਸ ਪਰਤਦਾ, ਪਿੰਡਾਂ ਦੀ ਪੂਰੀ ਸਪੋਰਟ ਹੁੰਦੀ ਹੈ। ਯੰਗ ਮੁੰਡੇ ਨੇ ਜਿਹੜੇ ਸਾਰੇ ਦੇਖ ਕੇ ਖੁਸ਼ ਹੁੰਦੇ ਨੇ, ਕਈ ਫੋਟੋ ਵੀ ਖਿਚਾਉਂਦੇ ਨੇ ਸਾਡੇ ਨਾਲ ਚੱਲ, ਕਿਉਂਕਿ ਸੋਸ਼ਲ ਮੀਡੀਆ 'ਤੇ ਐਕਟਿਵ ਨੇ। ਕਈਆਂ ਨੂੰ ਨਹੀਂ ਪਤਾ ਖੇਡਾਂ ਬਾਰੇ, ਬਸ ਉਹਨਾਂ ਨੂੰ ਇੱਦਾਂ ਕੁ ਪਤਾ ਕਿ ਬਾਹਰ ਹੀ ਰਹਿੰਦਾ, ਬਾਹਰ ਤੋਂ ਆਇਆ ਮੁੰਡਾ। ਪਰ ਯੰਗ ਮੁੰਡਿਆਂ ਨੂੰ ਸਾਰਿਆਂ ਨੂੰ ਪਤਾ ਕਿ ਮੈਂ ਖੇਡਦਾ। ਇਹੀ ਮੋਟੋ ਆ ਸਾਡਾ ਕਿ ਵੀ ਉਹਨਾਂ ਨੂੰ ਵੀ ਅੱਗੇ ਖੇਡਾਂ ਵੱਲ ਤੋਰੀਏ, ਚਾਹੇ ਉਹ ਪੜ੍ਹਾਈ ਪੜ੍ਹਦੇ ਨੇ, ਪਰ ਜੇ ਤੁਸੀਂ ਤੰਦਰੁਸਤ ਨਹੀਂ ਹੈਗੇ ਤਾਂ ਤੁਹਾਡਾ ਨਾ ਪੜ੍ਹਨ ਦਾ ਫਾਇਦਾ, ਨਾ ਤੁਹਾਡੇ ਪੈਸੇ ਕਮਾਉਣ ਦਾ ਫਾਇਦਾ।
ਬਾਈ ਜੀ, ਤੁਸੀਂ ਗੇਮ ਦੇ ਨਾਲ ਜੁੜੇ ਹੋਏ, power lifting ਦੇ ਵਿੱਚ ਤੁਸੀਂ ਪੰਜਾਬੀਆਂ ਦਾ ਨਾਮ ਰੌਸ਼ਨ ਕੀਤਾ, ਤੇ ਕਿਹੋ ਜਿਹਾ ਯੋਗਦਾਨ ਰਹਿੰਦਾ ਤੁਹਾਡਾ ਜਾਂ ਕਿਹੋ ਜਿਹੀ ਤੁਹਾਡੀ ਕੋਸ਼ਿਸ਼ ਰਹਿੰਦੀ ਹੈ ਕਿ ਆਪਣੇ ਪਿੰਡ ਦੇ ਮੁੰਡਿਆਂ ਨੂੰ ਤੁਸੀਂ ਮੋਟੀਵੇਟ ਕਰ ਸਕੋ, ਉਹਨਾਂ ਨੂੰ ਗੇਮਾਂ ਪ੍ਰਤੀ ਜਾਗਰੂਕ ਕਰ ਸਕੋ?
ਕੋਸ਼ਿਸ਼ ਜਾਰੀ ਹੈ ਜੀ ਸਾਡੇ ਪਰਿਵਾਰ ਵੱਲੋਂ, ਮੇਰੇ ਵੱਡੇ ਦੋਵੇਂ ਭਰਾਵਾਂ, ਤਾਏ ਦੇ ਲੜਕੇ ਵੱਲੋਂ ਅਤੇ ਮੇਰੇ ਭਰਾ ਵੱਲੋਂ ਜਾਂ ਹੋਰ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਹੋਇਆ, 2 ਕੁ ਮਹੀਨੇ ਪਹਿਲਾਂ ਹੀ ਹੋਇਆ। ਉਹਦੇ ਵਿੱਚ ਮੈਂ ਜਿੰਨੇ ਕੁ ਵੀ ਪੈਸੇ ਭੇਜ ਸਕਿਆ ਆਪਣੀ ਕਮਾਈ ਦੇ ਵਿੱਚੋਂ, ਉਹ ਭੇਜੇ ਮੈਂ। ਅਤੇ ਸਾਡਾ ਆਪਣਾ ਖੁਦ ਦਾ ਜਿੰਮ ਹੈ ਪਿੰਡ ਦੇ ਬਾਹਰ ਬੱਸ ਸਟੈਂਡ ਦੇ ਕੋਲੇ। ਜਦੋਂ ਵੀ ਮੈਂ ਜੋ 2 ਹਫ਼ਤਿਆਂ ਲਈ ਆਵਾਂ ਜਾਂ 3 ਹਫ਼ਤਿਆਂ ਲਈ ਆਵਾਂ, ਉੱਥੇ ਜਾਂਦਾ ਰੋਜ਼ ਅਤੇ ਉਹਨਾਂ ਨੂੰ ਟ੍ਰੇਨਿੰਗ ਦਿੰਦਾ ਅਤੇ ਉਹਨਾਂ ਨੂੰ ਪ੍ਰੋਪਰ ਡਾਇਟ ਬਾਰੇ ਦੱਸਦਾ, ਜਿਸ ਨੂੰ ਵੀ ਕਈ ਵਾਰੀ 2 ਟਾਈਮ ਜਾਂਦਾ, ਕਈ ਮੁੰਡੇ ਮੋਰਨਿੰਗ 'ਚ ਨਹੀਂ ਆਉਂਦੇ, ਸ਼ਾਮਾਂ ਨੂੰ ਆਉਂਦੇ ਨੇ, ਅਤੇ ਉਹਨਾਂ ਨੂੰ ਸ਼ਾਮੀ ਪ੍ਰੋਪਰ ਬਿਠਾ ਕੇ ਜੇ ਕਿਸੇ ਨੇ ਬੈਠ ਕੇ ਸਮਝਣਾ, ਕਈ ਲਿਖ ਵੀ ਲੈਂਦੇ ਨੇ ਪੇਪਰ ਦੇ ਉੱਤੇ, ਕਈ ਐਕਸਰਸਾਈਜ਼ਾਂ ਲਿਖਦੇ ਨੇ, ਕਈ ਡਾਇਟ ਲਿਖਦੇ ਨੇ, ਅਤੇ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਸਮਝਾਉਂਦਾ ਤਾਂ ਕਿ ਨਸ਼ੇ ਤੋਂ ਦੂਰ ਰਹਿਣ। ਅਤੇ ਯੂਨੀਵਰਸਿਟੀ ਦੇ ਵਿੱਚ 10 ਤੋਂ 15 ਹਜ਼ਾਰ ਸਟੂਡੈਂਟ ਪੜ੍ਹਦਾ, ਉਹਨਾਂ ਵਿੱਚੋਂ ਵੀ ਕਈ ਮੁੰਡੇ ਆਉਂਦੇ ਨੇ ਇੱਥੇ ਸਾਡੇ ਜਿੰਮ ਦੇ ਵਿੱਚ ਲਾਉਣ ਜਿੰਮ, ਕਸ਼ਮੀਰ ਤੋਂ ਆਉਂਦੇ ਨੇ, ਅਲੱਗ-ਅਲੱਗ ਸਟੇਟਸ ਤੋਂ ਆਉਂਦੇ ਨੇ। ਉਹ ਸਾਰਿਆਂ ਨੂੰ ਹੀ ਮੈਂ ਪੂਰੇ ਧਿਆਨ ਨਾਲ ਸਮਝਾਉਂਦਾ ਕਿ ਕਿੱਦਾਂ ਡਾਇਟ ਕਰਨੀ ਹੈ ਤੁਸੀਂ, ਕਿੱਦਾਂ ਜਿੰਮ, ਕਿੰਨੇ ਟਾਈਮ, ਕਿੰਨੀ ਵਾਰ ਲਗਾਉਣਾ ਹਫ਼ਤੇ ਦੇ ਵਿੱਚ।
ਅੱਗੇ ਤੁਹਾਡੇ ਕੀ ਪਲਾਨ ਨੇ ਫਿਊਚਰ, ਜੇ ਆਪਾਂ ਕਹੀਏ ਵੀ power lifting ਦੇ ਵਿੱਚ ਅੱਗੇ ਕੀ ਕੰਟੀਨਿਊ ਕਰਨਾ, ਕਿਹੜੀ ਗੇਮ ਵੀ, ਮਤਲਬ ਵੀ ਕਿਹੋ ਜਿਹਾ ਖਿਤਾਬ ਤੁਸੀਂ ਹੋਰ ਜਿਹੜਾ ਤੁਹਾਡੇ ਅੰਦਰ ਆ ਵੀ ਉਹ ਜਿੱਤਣਾ ਮੈਂ ਯਾਰ?
ਮੇਰਾ ਨੈਕਸਟ ਸਟੈਪ ਹੈ ਜੀ, ਨੈਕਸਟ ਮੈਂ ਵਰਲਡ ਗੇਮਸ ਦੇ ਵਿੱਚ ਪਾਰਟੀਸਪੇਟ ਕਰਕੇ ਪ੍ਰੋਬਲਮ ਆਉਂਦੀ ਹੈ ਜੀ ਸਾਰੀ ਪੈਸੇ ਦੇ ਵੀ। ਜਦੋਂ ਪੈਸਾ ਨਹੀਂ ਹੁੰਦਾ ਕੋਲੇ, ਕਿਉਂਕਿ ਇਹ ਸਾਨੂੰ ਮੈਂ ਸਪੋਂਸਰ ਨਹੀਂ ਗਾ ਹੈਗਾ, ਬਹੁਤ power lifting ਦੇ ਵਿੱਚ ਮੋਸਟਲੀ ਸਪੋਂਸਰ ਨਹੀਂ ਗੇ ਹੁੰਦੇ ਲੋਕ, ਉੱਥੋਂ ਦੀ ਗਵਰਨਮੈਂਟ ਨਹੀਂ ਹੈਲਪ ਕਰਦੀ ਸਪੋਰਟਸ। ਤੁਸੀਂ ਕਿਸੇ ਵੀ ਸਪੋਰਟਸ ਦੇ ਵਿੱਚੋਂ ਤੁਹਾਨੂੰ ਗਵਰਨਮੈਂਟ ਵੱਲੋਂ ਕੋਈ ਹੈਲਪ ਨਹੀਂ ਹੈਗੀ। ਇਸ ਦੇਸ਼ ਦੇ ਵਿੱਚ ਹੈ, ਪਰ ਲੋਕਾਂ ਕੋਲ ਫਿਰ ਵੀ ਐਕਸਕਿਊਜ਼ਸ ਨੇ। ਉੱਥੇ ਲੋਕਾਂ ਕੋਲ ਕੋਈ ਗਵਰਨਮੈਂਟ ਦੀ ਹੈਲਪ ਨਹੀਂ, ਪਰ ਲੋਕ ਆਪਣੇ ਲਈ ਕਰਦੇ ਨੇ। ਤੁਸੀਂ ਆਪਣੇ ਲਈ ਹੀ ਕਰੋ। ਅਗਲਾ ਮੇਰਾ ਸਟੈਪ ਹੈ ਵਰਲਡ ਗੇਮ ਦੇ ਵਿੱਚ। ਮੈਂ ਚਾਹੁੰਦਾ ਕਿ ਮੈਂ ਵਰਲਡ ਗੇਮ ਦੇ ਵਿੱਚ ਜਾਵਾਂ ਅਤੇ ਉੱਥੋਂ ਗੋਲਡ ਮੈਡਲ ਜਿੱਤਾਂ।
ਬਾਈ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਕਰਕੇ। ਤੁਸੀਂ ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ power lifting ਦੇ ਵਿੱਚ। ਉਮੀਦ ਕਰਦਾ ਇਹ ਵੀਡੀਓ ਦੇਖ ਕੇ, ਇੰਟਰਵਿਊ ਦੇਖ ਕੇ, ਜੋ ਵੀ ਇਸ ਇੰਟਰਵਿਊ ਨੂੰ ਦੇਖਣਗੇ, ਉਹ ਮੁੰਡੇ ਜਾਂ ਉਹ ਆਪਾਂ ਕਹਿ ਦਈਏ ਨੌਜਵਾਨ ਜਿਹੜੇ ਗੇਮਾਂ ਦੇ ਨਾਲ ਸੰਬੰਧ ਰੱਖਦੇ ਨੇ, ਉਹ ਮੋਟੀਵੇਟ ਹੋਣਗੇ ਤੇ ਇਹੋ ਜਿਹੇ ਅੱਗੇ ਅਨੇਕਾਂ ਹੀ ਖਿਤਾਬ ਤੁਹਾਡੇ ਹਿੱਸੇ ਪੈਂਦੇ ਰਹਿਣ, ਤੁਸੀਂ ਹੋਰ ਤਰੱਕੀਆਂ ਕਰੋ। ਤੇ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸਾਡੇ ਪਿੰਡ ਆਉਣ 'ਤੇ, ਸਾਰੀ ਤੁਹਾਡੀ ਟੀਮ ਦਾ ਅਤੇ ਮੇਰੀ ਇੰਟਰਵਿਊ ਕਰਨ ਦਾ ਬਹੁਤ ਬਹੁਤ ਤੁਹਾਡਾ thank you.
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।